ਕਿ ਭਾਜੀ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ। ਇਹ ਕਹਿੰਦੇ ਕਿ ਫੀਸ ਨਾ ਦਿਓ, ਜਿਮ ਨੂੰ ਟਾਈਮ ਦਿਓ ਜੀ।
ਫੀਸ ਵੱਲੋਂ ਤੇ ਗੱਲ ਕੁਛ ਇਸ ਤਰ੍ਹਾਂ ਵਾ ਕਿ ਜਿਹੜਾ ਬੱਚਾ ਨਹੀਂ ਦੇ ਸਕਦਾ, ਉਹਨਾਂ ਵਾਸਤੇ ਆ।
ਜੀ। ਜੀ, ਹਾਂਜੀ।
ਇਹ ਨਾਲ ਟੀਚਰ ਵੀ ਆ।
ਹਾਂਜੀ।
ਇਹ ਆਪਣੇ ਕੋਲ ਪਾਵਰ ਲਿਫਟਿੰਗ ਕਰ ਰਹੀ ਹੈ ਗੇਮ।
ਹਾਂਜੀ।
ਔਰ punjab ਦੇ ਵਿੱਚ ਗੋਲਡ ਵੀ ਲੈ ਕੇ ਆਈ ਆ, ਖੇਡਾਂ ਵਤਨ punjab ਦੀਆਂ।
ਜੇ ਕੋਈ ਖਾਲਸਾ ਕਾਲਜ ਦੇ ਨੇੜੇ ਤੇੜੇ ਰਹਿੰਦਾ ਜਾਂ ਦੂਰ ਰਹਿੰਦਾ, ਕੋਈ ਵੀ ਗੇਮ ਵਾਲਾ ਇਹਨਾਂ ਕੋਲ ਪਲੇਅਰ ਆਵੇ ਤੇ ਫੀਸ ਨਹੀਂ ਲੈਣੀ। ਜੇ ਤੁਸੀਂ ਅਫੋਰਡ ਕਰ ਸਕਦੇ ਹੋ ਤੇ ਦੇਣਾ ਚਾਹੋ ਤੇ ਦੇ ਸਕਦੇ ਹੋ। ਬਟ ਇਹਨਾਂ ਦਾ ਕਹਿਣਾ ਇਹ, ਕੋਈ ਵੀ ਪਲੇਅਰ ਜਿਹਨੂੰ ਜਿਮ ਦਾ ਸ਼ੌਂਕ ਆ, ਉਹ ਨਹੀਂ ਵੀ ਫੀਸ ਹੈਗੀ ਤਾਂ ਮੈਂ ਫੀਸ ਵੀ ਦੇਣਾ ਤੇ ਡਾਈਟ ਵੀ।
ਜੇ ਹੋਰ ਜਿੰਮਾਂ 'ਚ ਜਾਂਦੇ ਆ, ਮਤਲਬ ਕਿ ਮੁੰਡੇ ਵਹਿੰਦੇ ਕੁੜੀਆਂ ਵੱਲ, ਬਟ ਇਸ ਜਿੰਮ 'ਚ ਕੋਈ ਇੱਦਾਂ ਦਾ ਮੁੰਡਾ ਨਹੀਂ ਹੈਗਾ।
ਜੂਡੋ ਵਾਲੇ ਲੜਕੇ ਵੀ ਆਉਂਦੇ ਆ ਆਪਣੇ ਕੋਲ, ਬਾਕਸਿੰਗ ਕਰਾਈ ਜਾਂਦੀ ਆ, ਉਹ ਸਾਹਮਣੇ ਗਲਵਜ਼ ਪਏ ਆ, ਆਪਣੇ ਬਾਕਸਿੰਗ ਦੇ ਕੋਚ ਆਉਂਦੇ ਆ। ਮੈਂ ਪਾਵਰ ਲਿਫਟਿੰਗ ਕਰਾਉਣਾ, ਇੱਕ ਆਪਣੇ ਸਾਰੇ ਹੈਗੇ ਆ, ਉਹ ਮਾਰਸ਼ਲ ਆਰਟ ਕਰਾਉਂਦੇ ਆ।
ਠੀਕ ਹੈ ਜੀ।
ਹਾਂ, ਕਈ ਲੜਕੀਆਂ ਮਾਰਸ਼ਲ ਆਰਟ ਵੀ ਕਰਦੀਆਂ ਇੱਥੇ, ਤੇ ਜ਼ਿਆਦਾਤਰ ਆਪਣੇ ਜਿਮ 'ਚ ਸਪੋਰਟਸ ਹੀ ਆਉਂਦੇ ਆ, ਤੇ ਬਾਕੀ ਕੰਮ ਬਾਅਦ ਚੋਂ, ਪਹਿਲਾਂ ਸਿਹਤ ਜ਼ਰੂਰੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਆਜ਼ਾਦ, ਮੈਂ ਅੱਜ ਤੁਹਾਡੇ ਲਈ ਲੈ ਕੇ ਆਇਆ ਬਹੁਤ ਹੀ ਵਧੀਆ ਪ੍ਰੋਗਰਾਮ। ਅੱਜ ਅਸੀਂ ਇਸ ਪ੍ਰੋਗਰਾਮ ਦੇ ਮਾਧਿਅਮ ਦੇ ਰਾਹੀਂ ਮਿਲਾਂਗੇ ਇੱਕ ਬਹੁਤ ਹੀ ਪੋਜ਼ਿਟਿਵ ਇਨਸਾਨ ਨੂੰ, ਜਿਹਦੀਆਂ ਅਸੀਂ ਵੀ ਬਹੁਤ ਤਾਰੀਫਾਂ ਸੁਣੀਆਂ ਨੇ। ਇਹ ਸ਼੍ਰੀ amritsar ਸਾਹਿਬ ਦੇ ਵਾਸੀ ਨੇ, ਹਰਪ੍ਰੀਤ ਸਿੰਘ ਹੈਪੀ ਇਹਨਾਂ ਦਾ ਨਾਮ ਹੈ ਤੇ ਇੱਕ ਬਹੁਤ ਹੀ ਨਵੇਕਲਾ ਜਿਮ ਚਲਾਉਂਦੇ ਨੇ ਕਿ ਜਿੱਥੇ ਕਿਸੇ ਵੀ ਸਟੂਡੈਂਟ ਨੂੰ ਫੀਸ ਲੈਣੀ ਕੀ ਹੈ, ਉਹਨਾਂ ਨੂੰ ਖੁਦ ਪੇ ਕਰਦੇ ਨੇ, ਪੈਸੇ ਵੀ ਤੇ ਡਾਈਟ ਵੀ। ਆਓ ਜੀ ਮਿਲਦੇ ਹਾਂ ਹਰਪ੍ਰੀਤ ਸਿੰਘ ਹੈਪੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕਿਵੇਂ ਹੋ ਜੀ, ਠੀਕ ਠਾਕ ਹੋ?
ਮੈਂ ਬਹੁਤ ਵਧੀਆ, ਤੁਸੀਂ ਸੁਣਾਓ?
ਬਸ ਹਾਂਜੀ, ਬਹੁਤ ਵਧੀਆ ਜੀ।
ਚੰਡੀਗੜ੍ਹ ਤੋਂ ਆਏ ਇੰਨੀ ਦੂਰੋਂ, ਤੁਸੀਂ ਸੁਣਾਓ ਕਿੱਦਾਂ ਲੱਗਾ ਆਪਣਾ amritsar?
ਮੈਂ ਇੱਥੋਂ amritsar ਦਾ ਹੀ ਵਾਸੀ ਹਾਂ ਤੇ ਬਟ ਮੈਂ ਬਹੁਤ ਪੁਰਾਣੇ ਟਾਈਮਾਂ ਦੇ ਵਿੱਚ ਚਲੇ ਗਿਆ ਹਾਂ ਇੱਥੇ ਚੰਡੀਗੜ੍ਹ।
ਬਹੁਤ ਵਧੀਆ ਜੀ, ਬਹੁਤ ਵਧੀਆ। ਕਿੱਦਾਂ ਲੱਗਾ ਆਪਣਾ ਜਿਮ?
ਜਿਮ ਬਹੁਤ ਵਧੀਆ ਲੱਗਿਆ। ਸੋ ਤੁਹਾਡੇ ਹਰ ਇੱਕ ਸਟੂਡੈਂਟ ਨੇ ਬੈਕ ਕੈਮਰਾ ਵੀ ਜੋ ਤੁਹਾਡੀ ਤਾਰੀਫ ਕੀਤੀ, ਜੋ ਮੈਂ ਸੁਣ ਕੇ ਆਇਆ ਕਿ ਭਾਜੀ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ। ਇਹ ਕਹਿੰਦੇ ਕਿ ਫੀਸ ਨਾ ਦਿਓ, ਜਿਮ ਨੂੰ ਟਾਈਮ ਦਿਓ। ਤੇ ਅੱਜ ਕੱਲ੍ਹ ਪੈਸੇ ਦੀ ਨੀਡ ਹਰ ਇੱਕ ਨੂੰ ਹੁੰਦੀ ਹੈ, ਪਰ ਤੁਸੀਂ ਕਿਉਂ ਇੰਨਾ ਮੁੱਖ ਮੋੜੀ ਫਿਰਦੇ ਜੇ ਪੈਸੇ ਤੋਂ?
ਨਹੀਂ, ਮੁੱਖ ਤੇ ਨਹੀਂ ਕੋਈ ਮੋੜਿਆ ਜੀ। ਦੇਖੋ, ਜਿਹੜੀ ਮੇਰੀ ਨੀਡ ਹੈ ਉਹ ਪਰਮਾਤਮਾ ਪੂਰੀ ਕਰ ਦਿੰਦਾ।
ਜੀ।
ਤੇ ਪੈਸੇ ਦਾ ਚਲੋ ਹਰ ਕਿਸੇ ਨੂੰ ਲੋੜ ਹੁੰਦੀ ਹੈ।
ਜੀ।
ਫੀਸ ਵੱਲੋਂ ਤੇ ਗੱਲ ਕੁਛ ਇਸ ਤਰ੍ਹਾਂ ਵਾ ਕਿ ਜਿਹੜਾ ਬੱਚਾ ਨਹੀਂ ਦੇ ਸਕਦਾ, ਉਹਨਾਂ ਵਾਸਤੇ ਆ।
ਜੀ। ਜੀ।
ਕਈ ਬੱਚੇ ਆਉਂਦੇ ਆ, ਉਹ ਗੇਮ ਦਾ ਉਹਨਾਂ ਨੂੰ ਬੜਾ ਸ਼ੌਂਕ ਹੁੰਦਾ, ਪਰ ਇਹ ਵਾ ਕਿ ਜਿਮ ਦੇ ਵੱਲੋਂ ਕੋਈ ਸਪੋਰਟ ਨਹੀਂ ਮਿਲਦੀ।
ਜੀ।
ਪਰ ਉਹਨਾਂ ਨੂੰ ਆਪਾਂ ਕਹੀਏ ਗੇਮ ਕਰਨੀ ਆ ਤੇ ਫਿਰ ਜਿਮ ਦੀ ਕੋਈ ਫੀਸ ਨਹੀਂ ਹੈ, ਤੇ ਫਿਰ ਮੇਰੇ ਤਰੀਕੇ ਨਾਲ ਚੱਲਣਾ ਪਏਗਾ।
ਜੀ।
ਜੇ ਆਪਣੇ ਤਰੀਕੇ ਨਾਲ ਚੱਲੂਗਾ, ਸਹੀ ਤਰੀਕੇ ਨਾਲ, ਤੇ ਉਹ ਫਿਰ ਇੱਕ ਵਧੀਆ ਪਲੇਅਰ ਵੀ ਬਣਦਾ।
ਜੀ।
ਉਹ ਖੇਡ ਕੇ ਆਏ ਆ ਕੰਪੀਟੀਸ਼ਨ, ਲੜਕੀਆਂ ਵੀ ਖੇਡ ਕੇ ਆਏ ਆ ਤੇ ਲੜਕੇ ਵੀ ਖੇਡ ਕੇ ਆਏ ਆ।
ਖੇਡਾਂ ਵਤਨ punjab ਦੇ ਵਿੱਚ ਵੀ ਗੋਲਡ ਆਏ ਨੇ ਆਪਣੇ।
ਜੀ।
ਤੇ ਉਹ ਫੀਸ ਵੱਲੋਂ ਤਾਂ ਇਹ ਗੱਲ ਆ।
ਜੀ।
ਬਾਕੀ ਕਈ ਦਿੰਦੇ ਵੀ ਆ, ਤੇ ਜਿਨ੍ਹਾਂ ਕੋਲ ਨਹੀਂ ਹੈਗੀ ਦੇਣ ਵਾਸਤੇ ਤੇ ਉਹ ਕੋਈ ਚੱਕਰ ਨਹੀਂ ਆ, ਜ਼ਿਆਦਾ ਬੋਝ ਨਹੀਂ ਪਾਈਦਾ। ਤੇ ਜਦੋਂ ਉਹਨੂੰ ਇਹ ਕਹੀਦਾ ਕਿ ਜਦੋਂ ਤੂੰ ਬਣੇਗਾ ਕੁਛ ਉਦੋਂ ਦੇ ਦੇ।
ਠੀਕ ਹੈ ਜੀ।
ਹਾਂ, ਬਾਕੀ ਪ੍ਰਮਾਤਮਾ ਦਾ ਬਹੁਤ ਕਿਰਪਾ ਵਾ, ਬਹੁਤ ਸ਼ੁਕਰ ਹੈ ਪ੍ਰਮਾਤਮਾ ਦਾ। ਇਹ ਪਤਾ ਨਹੀਂ ਕਿੱਦਾਂ ਆਪਣੇ ਕੰਮ ਚੱਲਦੇ ਆ, ਬਸ ਚੱਲ ਪੈਂਦੇ ਆ। ਪਰਮਾਤਮਾ ਦੀ ਮਿਹਰ ਹੋਣੀ ਚਾਹੀਦੀ ਹੈ, ਸਾਰੇ ਕੰਮ ਚੱਲੀ ਜਾਂਦੇ ਆ।
ਜੀ। ਸੋ ਇਹ ਭਾਜੀ ਬੈਕ ਕੈਮਰਾ ਵੀ ਦੱਸ ਰਹੇ ਸੀਗੇ ਕਿ ਮੈਂ ਬਹੁਤ ਦੂਰੋਂ ਆਉਣਾ ਤੇ ਮੈਂ ਜਿਮ ਕਾਫੀ, ਤੁਸੀਂ ਦੱਸ ਰਹੇ ਕਿ ਬਹੁਤ ਲਗਜ਼ਰੀ ਜਿਮ ਛੱਡੀਆਂ ਨੇ ਮੈਂ ਫੀਸਾਂ ਭਰ ਭਰ ਕੇ।
ਹਾਂਜੀ।
ਜੀ ਭਾਜੀ, ਮੇਰੀ ਸਾਲ ਸਾਲ ਦੀ ਮੈਂਬਰਸ਼ਿਪ ਲਈ ਸੀਗੀ, ਮੇਰੀ ਗੋਲਡ 'ਚ ਵੀ ਮੈਂਬਰਸ਼ਿਪ ਸੀਗੀ।
ਜੀ।
ਬਟ ਭਾਜੀ ਨੂੰ ਮਿਲਿਆ, ਬਹੁਤ ਵਧੀਆ ਇਹਨਾਂ ਦਾ ਨੇਚਰ ਹੈ, ਹਿਊਮੈਨਿਟੀ ਵਾਈਜ਼ ਵੀ।
ਜੀ। ਜੀ। ਜੀ।
ਤੇ ਭਾਜੀ ਨਾਲ ਵਿਚਾਰਧਾਰਾ ਸਾਂਝੀ ਹੋਈ ਤੇ ਕਹਿੰਦੇ ਮੇਰੇ ਜਿਮ ਆਓ। ਜਿਮ ਆ ਕੇ ਮੈਂ ਦੇਖਿਆ, ਵਾਕਈ ਭਾਜੀ ਜਿੱਦਾਂ ਪਰਸਨਲੀ ਬੱਚਿਆਂ ਨੂੰ ਸਾਰਿਆਂ ਨੂੰ ਗਾਈਡ ਕਰਦੇ ਆ।
ਜੀ।
ਆਪਾਂ ਜਿਮ 'ਚ ਜਾ ਕੇ ਦੇਖਦੇ ਹਾਂ, ਹਰ ਕੋਈ ਪੀਟੀ ਲੈ ਰਿਹਾ ਅੱਜ ਕੱਲ੍ਹ ਕਿ ਪਰਸਨਲ ਟ੍ਰੇਨਿੰਗ ਚਾਹੀਦੀ ਹੈ ਤੇ ਇਹ ਚਾਰਜਿਸ ਨੇ, ਬਟ ਭਾਜੀ ਫ੍ਰੀ ਆਫ ਕੋਸਟ ਸਾਰਿਆਂ ਨੂੰ ਪਰਸਨਲ ਟ੍ਰੇਨਿੰਗ ਦੇ ਰਹੇ ਨੇ।
ਹੂੰ। ਹੂੰ। ਜੀ।
ਤੇ ਮੈਨੂੰ ਵੀ ਭਾਜੀ ਨੇ ਮੋਟੀਵੇਟ ਕੀਤਾ। ਮੈਂ ਜਿਮ ਜੁਆਇਨ ਕੀਤਾ ਸੀ ਬਟ ਛੱਡਤਾ।
ਜੀ।
ਤੇ ਮੇਰਾ ਆਲਮੋਸਟ 94 ਕਿਲੋ weight ਸੀਗਾ ਤੇ 2.5 ਕੁ ਮਹੀਨੇ ਹੋਏ ਭਾਜੀ ਕੋਲ ਆਉਂਦੇ ਐਕਸਰਸਾਈਜ਼।
ਹੂੰ। ਜੀ।
ਅੱਜ ਮੇਰਾ 83 ਕਿਲੋ weight ਆ, 11 ਕਿਲੋ weight ਮੈਂ ਆਪਣਾ ਲੂਜ਼ ਕੀਤਾ।
ਜੋ ਅਸੀਂ ਇਹਨਾਂ ਦੇ ਬਾਰੇ ਸੁਣਿਆ ਸੀਗਾ, ਕਿਸੇ ਸਾਡੇ ਸੱਜਣ ਨੇ ਬਹੁਤ ਤਾਰੀਫ ਕੀਤੀ ਸੀਗੀ ਇਹਨਾਂ ਦੀ, ਉਹ ਵਾਕਈ ਇਹ ਮਤਲਬ ਜਿਮ ਦੇ ਵਿੱਚ ਚੀਜ਼ਾਂ ਕਰਦੇ ਨੇ ਜਾਂ ਉੱਤੋਂ ਉੱਤੋਂ ਅਸੀਂ ਸੁਣੀ?
ਬਿਲਕੁਲ ਨਹੀਂ ਨਹੀਂ ਜੀ, ਇਹ ਕਾਬਿਲੇ ਤਾਰੀਫ ਨੇ।
ਜੀ।
ਮੈਂ ਤੇ ਖੁਦ ਪ੍ਰੈਕਟੀਕਲੀ ਦੇਖਿਆ, ਮੈਨੂੰ ਵੀ ਜਿੱਦਾਂ ਇਹਨਾਂ ਨੇ ਪਰਸਨਲੀ ਗਾਈਡ ਕੀਤਾ, ਡਾਈਟ ਵਾਈਜ਼ ਵੀ ਆਰਗੈਨਿਕ ਡਾਈਟ, ਕੋਈ ਫੂਡ ਸਪਲੀਮੈਂਟ ਨਹੀਂ।
ਜੀ। ਹੂੰ।
ਸਗੋਂ ਪਹਿਲਾਂ ਮੈਨੂੰ ਗਾਈਡ ਕਰਦੇ ਸੀਗੇ ਸਾਰੇ ਫੂਡ ਸਪਲੀਮੈਂਟ ਵੱਲੋਂ, ਬਟ ਭਾਜੀ ਨੇ ਪ੍ਰੋਪਰ ਡਾਈਟ ਚਾਰਟ ਦਿੱਤਾ, ਫੋਲੋ ਅਪ ਲਿੱਤਾ ਕਿ ਯਾਰ ਇਹ ਖਾਧਾ, ਇਸ ਟਾਈਮ ਇਹ ਖਾਧਾ।
ਹੂੰ। ਜੀ। ਜੀ।
ਸਾਰਿਆਂ ਨੂੰ ਪਰਸਨਲ, ਜਿਹੜੇ ਬੱਚੇ ਮਾੜੇ ਨੇ ਘਰੋਂ, ਉਹਨਾਂ ਨੂੰ ਫਾਈਨੈਂਸ਼ੀਅਲੀ ਵੀ ਸਪੋਰਟ ਕਰਦੇ ਨੇ, ਡਾਈਟ ਵੀ ਪ੍ਰੋਵਾਈਡ ਕਰਦੇ ਨੇ। ਬਹੁਤ ਵਧੀਆ ਸੋਚ ਹੈ ਔਰ ਮੈਂ ਸਮਝਦਾ ਇਹੋ ਜਿਹੇ ਇਨਸਾਨ ਅਗਰ ਆਪਣੀ ਧਰਤੀ ਦੇ ਨੇ, ਉਹ ਇੱਕ ਹਿਊਮੈਨਿਟੀ ਦਾ ਪ੍ਰਤੀਕ ਨੇ। ਸੋ ਬਹੁਤ ਵਧੀਆ ਹੈ।
ਜੀ।
ਕੋਚ ਸਾਹਿਬ ਵਰਗੇ ਕੋਚ ਮੈਂ ਕਹਿੰਦਾ ਅਗਰ 100 200 amritsar ਚ ਹੋਰ ਹੋਣ ਤੇ amritsar ਦਾ ਨਾਮ ਹੀ ਹਰਿਆਣਾ ਦੇ ਮੁਕਾਬਲੇ ਹੋ ਜੇ।
ਜ਼ਰੂਰ ਜੀ, ਇਹ ਅਸੀਂ ਇਹਨਾਂ ਦੀ ਸੋਚ ਸੁਣੀ ਵੀ ਆ ਤੇ ਇੱਥੇ ਆਣ ਕੇ ਵੀ ਮੈਂ ਇਹਨਾਂ ਨੂੰ ਕੋਲ ਜਦੋਂ ਟਾਈਮ ਸਪੈਂਡ ਕੀਤਾ ਉਦੋਂ ਪਤਾ ਲੱਗ ਗਿਆ ਕਿ ਹਰ ਇੱਕ ਨੂੰ ਜੈ ਸ਼੍ਰੀ ਰਾਮ ਬੋਲ ਕੇ ਜਦੋਂ ਕੰਮ ਸ਼ੁਰੂ ਕਰਵਾਉਂਦੇ ਨੇ ਹਰ ਇੱਕ ਨੂੰ ਹੀ,
ਹਾਂਜੀ, ਬਿਲਕੁਲ।
ਇਹ ਸਭ ਤੋਂ ਵਧੀਆ, ਸੌਰੀ ਤੁਹਾਡੀ ਗੱਲ ਕੱਟ ਰਿਹਾ, ਸਭ ਤੋਂ ਵਧੀਆ ਪਲੱਸ ਪੁਆਇੰਟ ਇਹ ਆ, ਇਹਨਾਂ ਨੇ ਜਦੋਂ ਵੀ ਕਿਸੇ ਨੇ ਆਣਾ ਹੈ, ਇਹ ਹੈਲੋ ਹਾਏ ਗੁੱਡ ਮਾਰਨਿੰਗ ਨਹੀਂ, ਇਹਨਾਂ ਨੇ ਕਹਿਣਾ ਜੈ ਸ਼੍ਰੀ ਰਾਮ ਕਹੋ।
ਕਿਉਂਕਿ ਸਭ ਜੀ ਜੀ ਜੀ।
ਇੱਕ ਤੇ ਇੱਕ ਧਾਰਮਿਕ ਆਸਥਾ ਵੀ ਜੁੜਦੀ ਹੈ ਔਰ ਸਾਰਾ ਦਿਨ ਇੱਥੇ ਸ਼ਬਦ, ਹਨੂੰਮਾਨ ਚਾਲੀਸਾ, ਕੀਰਤਨ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ।
ਜੀ।
ਇੱਕ ਪੋਜ਼ਿਟਿਵਿਟੀ ਜਿਮ 'ਚ ਔਰਾ ਸਾਰਾ ਕ੍ਰੀਏਟ ਰਹਿੰਦਾ।
ਜੀ।
ਜੀ।
ਮੈਂ ਸੁਣਿਆ ਕਿ ਤੁਸੀਂ ਬਹੁਤ ਦੂਰੋਂ ਸਾਰੇ amritsar ਤੋਂ ਬਾਹਰ ਰਹਿੰਦੇ ਹੋ ਬਟ
ਜੀ, ਮੈਂ ਬਿਲਕੁਲ ਲਾਸਟ ਏਅਰਪੋਰਟ ਦੇ ਲਾਗੋਂ ਆਉਣਾ।
ਜੀ।
ਏਅਰਪੋਰਟ ਦੇ ਨਾਲ ਹੀ ਮੇਰੀ ਕਾਲੋਨੀ ਗੋਲਡਨ ਸਿਟੀ ਹੈ, ਉੱਥੇ ਮੇਰੀ ਰਿਹਾਇਸ਼ ਹੈ। ਉੱਥੋਂ ਪ੍ਰੋਪਰ ਆਪੋਜ਼ਿਟ ਹੈ ਸਿਟੀ ਦੀ ਸਾਈਡ, ਤੇ ਮੈਂ ਉੱਥੋਂ ਸਪੈਸ਼ਲੀ ਐਕਸਰਸਾਈਜ਼ ਲਾਉਣ ਹੀ ਆਉਂਦਾ ਡੇਲੀ।
ਜੀ। ਨਾਈਸ, ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਵੀ ਗੱਲਬਾਤ ਕਰਕੇ।
ਜੀ।
ਜਿੰਨੇ ਵੀ ਇਹਨਾਂ ਦੇ ਸਟੂਡੈਂਟ ਨੇ, ਬਾਕੀਆਂ ਨੇ ਵੀ ਗੱਲਬਾਤ ਜਦੋਂ ਦੱਸੀ ਬੈਕ ਕੈਮਰਾ ਵੀ, ਤੇ ਸਾਰੇ ਹੀ ਬੜੇ ਪੋਜ਼ਿਟਿਵ ਨੇ।
ਜੀ ਜੀ ਬਿਲਕੁਲ।
ਉੱਥੇ ਇਸ ਜਗ੍ਹਾ ਦੀ ਵਾਕਿਆ ਹੀ ਵਾਈਬ ਹੀ ਇੰਨੀ ਹੈ ਕਿ ਜਿੱਥੇ ਪਰਮਾਤਮਾ ਦਾ ਨਾਮ ਇੰਨਾ ਚੱਲਦਾ, ਉਹ ਜਗ੍ਹਾ ਦੀ ਵਾਈਬ ਹੀ ਇਹੋ ਜਿਹੀ ਹੋ ਜਾਂਦੀ।
ਇਹ ਵਾਈਬ ਇਹਨਾਂ ਦੀ ਪੋਜ਼ਿਟਿਵਿਟੀ ਕਰਕੇ ਹੈ ਜੀ।
ਆਓ ਜੀ, ਬਾਕੀ ਵੀ ਮਿਲਦੇ ਹਾਂ ਤੁਹਾਡੇ ਸਟੂਡੈਂਟ। Thank you so much ਭਾਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਜੋ ਵੀ ਹੈ ਦੱਸੋ ਸੱਚਾਈ ਆਪਣੇ ਜਿਮ ਦੀ ਜੋ।
ਕਿ ਆਪਾਂ ਮਤਲਬ ਬੜੇ ਆਰਾਮ ਨਾਲ ਆਈਦਾ ਵਾ, ਇੱਥੇ ਕੋਈ ਮਤਲਬ ਫਰਕ ਨਹੀਂ ਹੈ ਕਿ ਮੁੰਡੇ ਜਾਂ ਕੁੜੀਆਂ। ਇੱਥੇ ਇਦਾਂ ਦਾ ਮਾਹੌਲ ਆ ਕਿ ਫੈਮਿਲੀ ਵਾਲਾ ਮਾਹੌਲ ਆ। ਕੋਈ ਵੀ ਨਾ ਕਿਸੇ ਨੂੰ ਏਦਾਂ ਬਿਨਾਂ ਮਤਲਬ ਨਹੀਂ ਬੁਲਾਉਂਦਾ, ਮਤਲਬ ਆਪਣੇ ਆਰਾਮ ਨਾਲ। ਜੇ ਕੋਈ ਕੁੜੀ ਇਕੱਲੀ ਵੀ ਹੈਗੀ ਆ ਨਾ, ਬੜੇ ਵਧੀਆ ਤਰੀਕੇ ਨਾਲ ਆਉਂਦੀ ਆ, ਜਾਂ ਇਦਾਂ ਦਾ ਕੁਛ ਨਹੀਂ ਹੈਗਾ ਕਿ ਜਿੱਦਾਂ ਆਮ ਦੂਸਰੇ ਜਿੰਮਾਂ 'ਚ ਮਿਲਦਾ ਆ ਕਿ ਵੀ ਬੜਾ ਹੋਸ਼ ਆਪਣਾ ਜਿਹਾ ਮਿਲਦਾ ਆ, ਜਿੱਦਾਂ ਹੁੱਲੜਬਾਜ਼ੀ ਹੁੰਦੀ ਆ ਮੁੰਡਿਆਂ ਵੱਲੋਂ ਵੀ, ਕੁੜੀਆਂ ਵੱਲੋਂ ਵੀ ਹੁੰਦੀ ਆ।
ਜੀ।
ਅੱਜ ਕੱਲ੍ਹ ਦਾ ਮਾਹੌਲ ਤੁਹਾਨੂੰ ਪਤਾ ਹੀ ਆ ਸਾਰਾ।
ਜੀ।
ਇੱਥੇ ਇਦਾਂ ਦਾ ਕੁਛ ਵੀ ਨਹੀਂ ਆ, ਮਤਲਬ ਸਾਰੇ ਬੜੇ ਵਧੀਆ ਤਰੀਕੇ ਨਾਲ ਵਾ। ਜੇ ਕੋਈ ਕੁੜੀ ਇਕੱਲੀ ਲੱਗੀ ਆ, ਕਿਸੇ ਕੁੜੀ ਨੇ, ਕਿਸੇ ਵੀ ਮੁੰਡੇ ਨੇ ਵੇਖਣਾ ਤੱਕ ਨਹੀਂ ਹੁੰਦਾ ਕਿਸੇ ਕੁੜੀ ਵੱਲ। ਤੇ ਮੁੰਡਿਆਂ ਦਾ ਵੀ ਇਦਾਂ ਹੀ ਆ ਕਿ ਮੁੰਡੇ ਬੇਫਾਲਤੂ 'ਚ ਆਪਣਾ ਹੀ ਲੱਗੇ ਰਹਿੰਦੇ ਆ, ਹਰ ਕੋਈ ਆਪਣੇ ਆਪ 'ਚ ਮਸਤ ਰਹਿੰਦਾ ਵਾ। ਤੇ ਜੇ ਗੇਮ ਵੱਲੋਂ ਆ ਤੇ ਗੇਮ ਵੱਲੋਂ ਹਰ ਕੋਈ ਇੱਕ ਦੂਜੇ ਨੂੰ ਸਪੋਰਟ ਕਰਦਾ ਆ। ਗੇਮ ਜਿੰਮ ਦੇ ਵਿੱਚ ਕੋਈ ਵੀ ਕਿਹੜੀ ਵੀ ਗੇਮ ਕਰਦਾ ਹੈ, ਜਿਵੇਂ ਭਾਜੀ ਕਰਾਉਂਦੇ ਨੇ, ਕਿੱਕ ਬਾਕਸਿੰਗ ਦੀ ਪ੍ਰੈਕਟਿਸ ਕਰਾਉਂਦੇ ਨੇ, ਬਾਕਸਿੰਗ ਦੀ ਵੀ ਕਰਾਉਂਦੇ ਨੇ, ਵੇਟ ਲਿਫਟਿੰਗ ਦੀ ਵੀ ਹੁੰਦੀ ਆ, ਡੈਡ ਲਿਫਟਿੰਗ ਦੀ ਵੀ ਹੁੰਦੀ ਆ। ਡੈਡ ਲਿਫਟਿੰਗ 'ਚ ਹੁਣੇ ਹਜੇ ਮਤਲਬ ਮੇਰਾ ਆਪਦਾ punjab ਲੈਵਲ ਤੇ, ਨੈਸ਼ਨਲ ਲੈਵਲ ਤੇ ਆਇਆ ਮੈਡਲ।
ਜੀ।
ਤੇ punjab ਲੈਵਲ ਤੇ ਮੇਰਾ ਖੇਡਾਂ ਵਤਨ punjab ਦੀਆਂ ਦੇ ਵਿੱਚ ਮੇਰਾ ਬ੍ਰੋਂਜ਼ ਆਇਆ ਸੀ। ਇੱਕ ਲੜਕੀ, ਉਹ ਅੱਜ ਹੈਗੀ ਨਹੀਂ ਇੱਥੇ, ਉਹਦਾ ਸਿਲਵਰ ਆਇਆ।
ਜੀ।
ਤੇ ਹੋਰ ਵੀ ਕਾਫੀ ਕੁੜੀਆਂ ਦੇ ਬੜੇ ਬੜੇ ਸਾਰੇ ਬੱਚਿਆਂ ਦੇ ਮੈਡਲ ਆਏ ਆ। ਤੇ ਆਪਾਂ ਜਦੋਂ ਵੀ ਇੱਧਰੋਂ ਜਿੰਮ ਵੱਲੋਂ ਖੇਡਣ ਜਾਈਦਾ ਨਾ, ਵੇਟ ਲਿਫਟਿੰਗ, ਡੈਡ ਲਿਫਟਿੰਗ 'ਚ ਹਮੇਸ਼ਾ ਮੈਡਲ ਆਉਂਦੇ ਨੇ, ਭਾਵੇਂ ਕਿਸੇ ਦਾ ਥਰਡ ਆਵੇ, ਸੈਕਿੰਡ ਆਵੇ, ਮੈਡਲ ਹਮੇਸ਼ਾ ਆਉਂਦੇ।
ਤੁਸੀਂ ਸਟੂਡੈਂਟ ਹੋ?
ਹਾਂਜੀ, ਮੈਂ ਸਟੂਡੈਂਟ ਹਾਂ।
ਕੀ ਕਰ ਰਹੇ ਹੋ?
ਮੈਂ ਬੀਐਡ ਕਰ ਰਹੀ ਹਾਂ ਖਾਲਸਾ ਕਾਲਜ ਆਫ ਐਜੂਕੇਸ਼ਨ ਤੋਂ।
ਜੀ।
ਤੇ ਨਾਲ ਨਾਲ ਆਪਣੀ ਗੇਮ ਵੀ ਕਰ ਰਹੀ ਹਾਂ। ਤੇ ਇੱਥੇ ਮਤਲਬ ਕਿ ਜੇ ਕੋਈ ਬੱਚਾ ਫਾਈਨੈਂਸ਼ੀਅਲੀ ਨਹੀਂ ਨਾ ਹੈਗਾ, ਭਾਜੀ ਈਵਨ ਮੇਰੇ ਕੋਲ ਅੱਜ ਤੱਕ ਭਾਜੀ ਨੇ ਕਦੀ ਫੀਸ ਲਈ ਨਹੀਂ ਹੈਗੀ। ਤੇ ਮਤਲਬ ਕਾਫੀ ਬੱਚੇ ਆ ਜਿਨ੍ਹਾਂ ਨੂੰ ਆਪਦੇ ਕੋਲੋਂ ਵੀ ਭਾਜੀ ਮਤਲਬ ਪੇ ਕਰ ਦਿੰਦੇ ਆ ਕਿ ਜੇ ਬਾਈ ਚਾਂਸ ਬੱਚਾ ਕੋਈ ਫਾਈਨੈਂਸ਼ੀਅਲੀ ਨਹੀਂ ਠੀਕ ਹੈਗਾ ਤੇ ਕਿਸੇ ਬੱਚੇ ਨੂੰ ਨੀਡ ਆ, ਤੇ ਭਾਜੀ ਆਪਦੇ ਕੋਲੋਂ ਵੀ ਦੇ ਦਿੰਦੇ ਆ।
ਅਸੀਂ ਤਦੇ ਕਰਕੇ ਇਹਨਾਂ ਦੇ ਕੋਲੋਂ ਆਏ ਹਾਂ ਕਿ ਅਸੀਂ ਬਹੁਤ ਇਹਨਾਂ ਦੀ ਸਿਫਤ ਸੁਣੀ ਸੀਗੀ ਕਿ ਕਿਸੇ ਨੂੰ ਕੋਈ ਫਾਈਨੈਂਸ਼ੀਅਲ ਪ੍ਰੋਬਲਮ ਆ ਤੇ ਇਹਨਾਂ ਨੇ ਫੀਸ ਉਲਟਾ ਲੈਣੀ ਕੀ ਹੈ, ਉਹਨਾਂ ਨੂੰ ਦੇ ਦੇਣੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਹੈਗੀਆਂ ਦੋ ਤਿੰਨ ਲੜਕੀਆਂ, ਮਤਲਬ ਉਹਨਾਂ ਨੂੰ ਬਹੁਤ ਸਪੋਰਟ ਕੀਤਾ ਹੈ ਭਾਜੀ ਨੇ। ਮਤਲਬ ਹਰ ਵਾਰੀ ਕਰਦੇ ਨੇ ਕਿ ਜਦੋਂ ਕੋਈ ਉਹਨਾਂ ਨੂੰ ਲੋੜ ਪੈਂਦੀ ਆ, ਕਹਿਣ ਦੀ ਵੀ ਲੋੜ ਨਹੀਂ। ਈਵਨ ਡਾਈਟ ਵੀ ਖੁਦ ਇੰਨੀ ਵਧੀਆ, ਤੁਸੀਂ ਮਤਲਬ ਮੰਨੋਗੇ ਨਹੀਂ, ਬੱਚਾ ਇੰਨੀ ਖੁਦ ਨਹੀਂ ਵਧੀਆ ਡਾਈਟ ਅਰੇਂਜ ਕਰ ਸਕਦਾ ਜਿੰਨੀ ਵਧੀਆ ਭਾਜੀ ਡਾਈਟ ਦਿੰਦੇ ਨੇ। ਜੇ ਕਿਤੇ ਕੋਈ ਇਵੈਂਟ ਆ ਗਿਆ ਨਾ, ਸਪੈਸ਼ਲੀ ਪੂਰੇ ਦਿਨ ਦੀ ਡਾਈਟ ਲੈ ਕੇ ਆਉਣੀ ਆ, ਇਹ ਵੀ ਨਹੀਂ ਮਾੜਾ ਮੋਟਾ, ਪੂਰੀ ਪ੍ਰੋਪਰ ਡਾਈਟ, ਜਿੱਦਾਂ ਐਗ ਵਗੈਰਾ ਜੋ ਪਲੇਅਰ ਇੱਕ ਨੂੰ ਚਾਹੀਦਾ ਨਾ, ਪੂਰਾ ਪ੍ਰੋਪਰ ਸਾਰਾ ਕੁਛ।
ਜੀ। ਤੇ ਜਿੱਦਾਂ ਇਹ ਭੈਣਾਂ ਪ੍ਰੈਕਟਿਸ ਕਰ ਰਹੀਆਂ ਨੇ, ਹੈਨਾ, ਤੇ ਕਿਵੇਂ ਤੁਸੀਂ ਦੱਸ ਰਹੇ ਕਿ ਇਹਨਾਂ ਦਾ weight ਬੜੇ ਨੈਚੁਰਲ ਤਰੀਕੇ ਨਾਲ ਘਟਾਇਆ?
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ, ਮਤਲਬ ਆਓਗੇ ਜੀ?
ਆਓ, ਮੈਂ ਤੁਹਾਨੂੰ ਲੈ ਕੇ ਚੱਲਦਾ ਉੱਧਰ ਜਿੱਧਰ ਆਪਣੀ।
ਹਾਂਜੀ,
ਸਤਿ ਸ਼੍ਰੀ ਅਕਾਲ, ਆਜੋ।
ਆ ਜਾ।
ਇਹ ਲੜਕੀ ਹੈ ਮਨਪ੍ਰੀਤ।
ਹਾਂਜੀ।
ਇਹ ਨਾਲ ਟੀਚਰ ਵੀ ਆ।
ਹਾਂਜੀ।
ਇਹ ਆਪਣੇ ਕੋਲ ਪਾਵਰ ਲਿਫਟਿੰਗ ਕਰ ਰਹੀ ਹੈ ਗੇਮ।
ਹਾਂਜੀ।
ਔਰ punjab ਦੇ ਵਿੱਚ ਗੋਲਡ ਵੀ ਲੈ ਕੇ ਆਈ ਹੈ, ਖੇਡਾਂ ਵਤਨ punjab ਦੀ। ਇਹਦਾ ਪਹਿਲੇ weight 85 ਸੀ।
ਹਾਂਜੀ।
85 ਤੋਂ ਇਹਨੇ ਹੁਣ 15 ਕਿਲੋ weight ਘਟਾਇਆ ਪ੍ਰੈਕਟਿਸ ਕਰਕੇ, ਨੈਚੁਰਲ ਤਰੀਕੇ ਦੇ ਨਾਲ, ਪਰਹੇਜ਼ ਕਰਕੇ।
ਜੀ। ਜੀ।
ਤੇ ਹੁਣ ਇਹਦਾ weight 60, 68, 68, 70 ਦੇ ਵਿੱਚ ਹੈ।
ਜੀ।
ਤੇ ਹੁਣ ਆ ਕਾਫੀ ਦਿਨਾਂ ਬਾਅਦ, 2-4 ਦਿਨ ਹੋ ਗਏ ਆ, ਉਹ ਆਈ ਹੈ।
ਜੀ।
ਤੇ ਪ੍ਰੈਕਟਿਸ ਇਹਦੀ ਬਹੁਤ ਵਧੀਆ ਵਾ। ਹੁਣ ਨੈਸ਼ਨਲ ਦੀ ਤਿਆਰੀ ਕਰਦੀ ਪਈ ਹੈ, ਨੈਸ਼ਨਲ ਦੇ ਕੰਪੀਟੀਸ਼ਨ ਲਈ, ਪਾਵਰ ਲਿਫਟਿੰਗ।
ਵੇਟ ਲਿਫਟਿੰਗ, ਪਾਵਰ ਲਿਫਟ ਜੀ।
ਯੂਨੀਵਰਸਿਟੀ ਸਟੱਡੀ ਕਰਦੀ। ਹਜੇ ਤੇ ਨਵੀਂ ਆਈ ਆ।
ਹਾਂਜੀ।
ਹਾਂਜੀ, ਹਜੇ ਤੇ ਨਵੀਂ ਆਈ ਆ, ਪਰ ਇਹਨੇ ਹਫਤੇ ਦੇ ਵਿੱਚ ਹੀ ਆਪਣਾ 5 ਕਿਲੋ weight ਘਟਾਇਆ।
ਅੱਛਾ ਜੀ।
ਨੇਹਾ।
ਹਾਂਜੀ, ਇਹ ਦੋਵੇਂ ਪਾਵਰ ਲਿਫਟਿੰਗ ਕਰਦੀਆਂ ਜੀ?
ਹਾਂਜੀ, ਆਪਣੇ ਜਿਮ 'ਚ ਪਾਵਰ ਲਿਫਟਿੰਗ ਗੇਮ ਹੁੰਦੀ ਹੈ ਤੇ ਪ੍ਰੈਕਟਿਸ ਕਰਦੇ ਬੱਚੇ।
ਠੀਕ ਹੈ ਜੀ।
ਹਾਂਜੀ, ਤੇ ਹੋਰ ਵੀ ਕਾਫੀ ਲੜਕੀਆਂ।
ਕਿੰਨਾ weight ਹੈ ਜੀ ਹੁਣ?
ਇਹ weight ਹੈਗਾ ਵਾ 60 ਕਿਲੋ।
60 ਕਿਲੋ।
ਹਾਂਜੀ, ਹਜੇ ਇਹਨਾਂ ਦੀ ਪ੍ਰੈਕਟਿਸ ਚੱਲ ਰਹੀ ਆ। ਉਹ ਲੜਕੀ ਆ ਜਿਹੜਾ 150 ਕਿਲੋ ਡੈਡ ਲਿਫਟ ਲਗਾਉਂਦੀ ਹੈ।
150 ਕਿਲੋ।
ਹਾਂਜੀ, 70 ਕਿਲੋ ਦੇ weight ਵਿੱਚ।
ਬਹੁਤ ਵਧੀਆ।
ਹਾਂਜੀ, ਤੇ 90 ਕਿਲੋ ਤੱਕ ਉਹਦੀ ਬੈਂਚ ਪ੍ਰੈਸ ਆ।
ਠੀਕ ਹੈ ਜੀ।
ਤੇ ਇਹ ਲੜਕੀ, ਇਹ ਵੀ ਹਲੇ, ਇਹਨੂੰ ਹਲੇ ਮਹੀਨਾ ਆਇਆ।
ਹਾਂਜੀ।
ਮਹੀਨਾ ਕਿ ਉਹਨੇ ਵਰਕਆਊਟ ਕੀਤਾ, ਇਹਨੇ 5 ਤੋਂ 6 ਕਿਲੋ weight ਘਟਾਇਆ, ਕਾਫੀ ਮਿਹਨਤ ਕਰ ਰਹੀ ਹੈ।
ਜੀ। ਹਾਂ।
ਤੇ ਇਹ ਵੀ ਅੱਗੋਂ ਜਾ ਕੇ ਜਦੋਂ ਇਹ ਥੋੜਾ ਜਿਹਾ ਇਹਦਾ ਬੇਸ ਬਣ ਜਾਏਗਾ ਬੋਡੀ ਦਾ, ਫਿਰ ਇਹਨੂੰ ਵੀ ਪਾਵਰ ਲਿਫਟਿੰਗ ਪਾਵਾਂਗੇ, ਕਿਉਂਕਿ ਇਹਨੂੰ ਵੀ ਸ਼ੌਕ ਆ ਪਾਵਰ ਲਿਫਟਿੰਗ ਕਰਨ ਦਾ।
ਜੀ। ਜੀ, ਤੁਸੀਂ ਸਾਰਿਆਂ ਨੂੰ ਪਾਵਰ ਲਿਫਟਿੰਗ ਹੀ ਕਰਵਾਉਂਦੇ?
ਆਪਣੇ ਜਿਮ 'ਚ ਪਾਵਰ ਲਿਫਟਿੰਗ ਹੀ।
ਠੀਕ ਹੈ ਜੀ।
ਪਾਵਰ ਲਿਫਟਿੰਗ ਬਹੁਤ ਵਧੀਆ ਗੇਮ ਆ।
ਜੀ, ਜਿੱਦਾਂ ਇਹ ਵੀ ਤੁਸੀਂ ਦੱਸ ਰਹੇ ਹੋ ਕਿ ਇਹਦਾ weight ਨਹੀਂ ਹੈਗਾ।
ਹਾਂਜੀ, ਇਹ ਮੁੰਡਾ ਪਹਿਲੇ ਰੈਸਲਿੰਗ ਕਰਦਾ ਰਿਹਾ ਤੇ ਇਹ ਹੁਣ ਪਾਵਰ ਲਿਫਟਿੰਗ ਵਿੱਚ ਆਇਆ ਵਾ ਤੇ ਇਹਦੀ ਪ੍ਰੈਕਟਿਸ ਚੱਲ ਰਹੀ ਹੈ।
ਅੱਛਾ ਜੀ। ਅੱਛਾ ਜੀ।
ਬਹੁਤ ਵਧੀਆ ਪਲੇਅਰ ਹੈ ਵੀ।
ਠੀਕ ਹੈ ਜੀ।
ਆ ਸੁਨੀਲ ਕੁਮਾਰ ਨਾਲ ਜੋਬ ਕਰਦੇ ਆ ਤੇ ਨਾਲ ਗੇਮ ਕਰਦੇ ਆ।
ਅੱਛਾ, ਰੈਸਲਿੰਗ ਕਰਦੇ ਰਹੇ।
ਰੈਸਲਿੰਗ ਕਰਦੇ ਰਹੇ ਆ ਪਹਿਲੇ।
ਠੀਕ ਹੈ।
ਤੇ ਕੁਝ ਘਰ ਦੀਆਂ ਪ੍ਰੋਬਲਮ, ਤੁਹਾਨੂੰ ਘਰ ਦੀਆਂ ਵਜ੍ਹਾ ਕਰਕੇ ਉਹ ਗੇਮ ਛੱਡਣੀ ਪੈਂਦੀ ਹੈ ਪਲੇਅਰ ਨੂੰ ਤੇ।
ਸੁਣਿਆ ਸੀਗਾ ਕਿ ਇੱਥੇ ਸਾਰੇ ਜਿੰਨੇ ਵੀ ਆਉਂਦੇ ਨੇ, ਪਲੇਅਰ ਹੀ ਆਉਂਦੇ ਨੇ।
ਹਾਂਜੀ, ਬਿਲਕੁਲ, ਜ਼ਿਆਦਾਤਰ ਮੇਰੇ ਕੋਲ ਪਲੇਅਰ ਹੀ ਆਉਂਦੇ ਆ। ਸਾਹਮਣੇ ਖਾਲਸਾ ਕਾਲਜ ਆ।
ਜੀ।
ਹਰ ਇੱਕ ਤਰ੍ਹਾਂ ਦਾ ਪਲੇਅਰ ਇੱਥੇ ਪ੍ਰੈਕਟਿਸ ਕਰਨ ਆਉਂਦਾ ਆਪਣੀ, ਪਰ ਜਿਹੜਾ ਗੇਮ ਕਰਨਾ ਚਾਹੁੰਦਾ ਵਾ, ਮੈਂ ਉਹਦੇ ਕੋਲ ਫੀਸ ਨਹੀਂ ਲੈਂਦਾ।
ਹਾਂ,
ਜਿਹੜਾ ਅੱਗੇ ਤੱਕ ਹੀ ਜਾਣਾ ਚਾਹੁੰਦਾ ਤੇ ਉਹਨੂੰ ਸਪੋਰਟ ਵੀ ਪੂਰੀ ਕਰੀਦੀ ਹੈ।
ਅਸੀਂ ਇਸੇ ਕਰਕੇ ਹੀ ਭਾਜੀ ਦੇ ਕੋਲ ਆਏ ਹਾਂ ਕਿ ਇਹਨਾਂ ਦੀ ਜਿਮ ਦੀ ਖਾਸੀਅਤ ਹੈ ਕਿ ਜਿਮ ਹੋਰ ਵੀ ਬਹੁਤ, ਬਟ ਭਾਜੀ ਉਹਨਾਂ ਦੀ ਖਾਸੀਅਤ ਇਹ ਹੈ ਕਿ ਇਹਨਾਂ ਦੇ ਕੋਲ amritsar ਜ਼ਿਲ੍ਹੇ ਦੇ ਵਿੱਚ ਜੇ ਕੋਈ ਖਾਲਸਾ ਕਾਲਜ ਦੇ ਨੇੜੇ ਤੇੜੇ ਰਹਿੰਦਾ ਜਾਂ ਦੂਰ ਰਹਿੰਦਾ, ਕੋਈ ਵੀ ਗੇਮ ਵਾਲਾ ਇਹਨਾਂ ਕੋਲ ਪਲੇਅਰ ਆਵੇ ਤੇ ਫੀਸ ਨਹੀਂ ਲੈਣੀ। ਜੇ ਤੁਸੀਂ ਅਫੋਰਡ ਕਰ ਸਕਦੇ ਹੋ ਤੇ ਦੇਣਾ ਚਾਹੋ ਤੇ ਦੇ ਸਕਦੇ ਹੋ। ਬਟ ਇਹਨਾਂ ਦਾ ਕਹਿਣਾ ਇਹ ਕਿ ਕੋਈ ਵੀ ਪਲੇਅਰ ਜਿਹੜਾ ਜਿਹਨੂੰ ਜਿਮ ਦਾ ਸ਼ੌਂਕ ਆ,
ਉਹ ਨਹੀਂ ਵੀ ਫੀਸ ਹੈਗੀ ਤਾਂ ਮੈਂ ਫੀਸ ਵੀ ਦੇਣਾ ਤੇ ਡਾਈਟ ਵੀ। ਤੇ ਤੁਸੀਂ ਹੁੰਮ ਹੁਮਾ ਕੇ ਆਓ। ਸਾਡਾ leading punjab ਦਾ ਵੀ ਇਹੀ ਸਾਡੇ ਚੈਨਲ ਦਾ ਮੇਨ ਫੋਕਸ ਹੁੰਦਾ ਕਿ ਅਸੀਂ ਸਹੀ ਬੰਦਿਆਂ ਨੂੰ ਮਿਲਾਈਏ ਤੁਹਾਡੇ ਨਾਲ। ਬੰਦੇ ਹਾਲੇ ਵੀ ਜਿੱਦਾਂ ਕਹਿੰਦੇ ਕਿ ਭਾਈਚਾਰਾ ਖਤਮ ਹੋ ਗਿਆ, ਚੰਗੇ ਬੰਦੇ ਖਤਮ ਹੋ ਗਏ, ਚੰਗੇ ਬੰਦੇ ਅੱਜ ਵੀ ਜਿਉਂਦੇ ਨੇ। ਪਰਮਾਤਮਾ ਇਹਨਾਂ ਦੇ ਉੱਤੇ ਹੋਰ ਚੜ੍ਹਦੀਆਂ ਕਲਾ ਕਰੇ, ਮਿਹਰ ਰੱਖੇ। ਤੇ ਹੋਰ ਭਾਜੀ, ਇੱਕ ਚੀਜ਼ ਅਸੀਂ ਸੁਣੀ ਹੈ ਕਿ ਕੋਈ ਵੀ ਬਾਪ ਜਦੋਂ ਇਸ ਜਿਮ ਦੇ ਵਿੱਚ ਆਪਦੀ ਬੇਟੀ ਨੂੰ ਘੱਲਦਾ ਤੇ ਉਹ ਤੁਹਾਨੂੰ ਇਹੋ ਹੀ ਕਹਿੰਦਾ ਹੈ ਕਿ ਇਹ ਤੇਰੀ ਹੀ ਬੇਟੀ ਹੈ ਤੇ ਇੱਥੇ ਆ ਗਈ ਹੈ ਤੇ ਅਸੀਂ ਸਾਡੀ ਫਿਕਰ ਨਾ।
ਹਾਂਜੀ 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 ਬਿਲਕੁਲ ਬਿਲਕੁਲ। ਮੈਨੂੰ ਉਦੋਂ ਬੜਾ ਗਰਵ ਮਹਿਸੂਸ ਹੁੰਦਾ ਆਪਣੇ ਤੇ ਕਿ ਜਦੋਂ ਲੜਕੀਆਂ ਦੇ ਮਾਪੇ ਇੱਥੇ ਮੇਰੇ ਕੋਲ ਜਿਮ 'ਚ ਲੜਕੀਆਂ ਨੂੰ ਛੱਡ ਕੇ ਜਾਂਦੇ ਆ।
ਜੀ। ਹੂੰ
ਉਹਦਾ ਕਾਰਨ ਇਹ ਵਾ ਕਿ ਜਦੋਂ ਸਾਡੀ ਜਿਮ 'ਚ ਕੋਈ ਲੜਕੀ ਐਕਸਰਸਾਈਜ਼ ਲਗਾ ਰਹੀ ਹੋਵੇ ਨਾ, ਤੇ ਆਪਣੇ ਕੋਲ ਸਾਰੇ ਵਧੀਆ, ਆਪਾਂ ਜੇ ਨੈਗੇਟਿਵਿਟੀ ਵਾਲਾ ਬੰਦਾ ਵਾ ਆਪਣੀ ਜਿਮ 'ਚ ਨਹੀਂ ਵਾੜਦਾ ਜੀ, ਸਿੱਧੀ ਗੱਲ ਹੈ।
ਹੂੰ ਅੱਛਾ, ਠੀਕ ਹੈ।
ਤੇ ਆਪਣੇ ਕੋਲ ਸਾਰੇ ਵਧੀਆ ਬੰਦੇ ਆਉਂਦੇ ਆ, ਮੁੰਡਾ ਹੋਵੇ ਚਾਹੇ ਕੁੜੀ ਹੋਵੇ, ਤੇ ਉਹ ਚਾਹੇ ਇਕੱਲੀ ਲੜਕੀ ਵੀ ਲਗਾਉਂਦੀ ਹੋਵੇ, 20-25 ਮੁੰਡੇ ਆ, ਕੋਈ ਨਹੀਂ ਕਿਸੇ ਨਾਲ ਮਤਲਬ ਨਹੀਂ, ਸਾਰੇ ਆਪਸ 'ਚ ਇੱਕ ਭੈਣ ਭਰਾਵਾਂ ਵਾਂਗੂ ਰਹਿੰਦੇ।
ਹੂੰ ਜੀ।
ਤੇ ਕਈ ਐਸੇ ਕਰਕੇ ਮੇਰੇ ਕੋਲ ਜਿਮ 'ਚ ਆਉਂਦੇ ਆ ਤੇ ਕਈ ਐਸੇ ਵਜ੍ਹਾ ਕਰਕੇ ਮੇਰੇ ਕੋਲ ਜਿਮ 'ਚ ਨਹੀਂ ਆਉਂਦੇ।
ਹੂੰ
ਉਹਦਾ ਕਿਉਂਕਿ ਇਹ ਸਖਤਾਈ ਆ ਆਪਣੇ ਕੋਲ।
ਜਿਮ ਚ ਆਉਂਦੇ। ਹੂੰ
ਜੇ ਲੜਕੀ ਆਈ ਆ ਤਾਂ ਸਭ ਆਪਣੀ ਭੈਣ ਹੈ, ਉਹਨੂੰ ਭੈਣਾਂ ਵਾਂਗੂ ਸਮਝੀਦਾ ਵਾ।
ਹੂੰ ਹੂੰ
ਤੇ ਸਾਰੇ ਲੜਕਿਆਂ ਨੂੰ ਵੀ ਇਹੀ ਸਮਝਾਇਆ, ਤੇ ਸਾਰੇ ਚਿਹਰੇ ਆਪਣੇ ਕੋਲ ਪੋਜ਼ਿਟਿਵਿਟੀ ਵਾਲੇ ਆ, ਨੈਗੇਟਿਵਿਟੀ ਵਾਲਾ ਕੋਈ ਨਹੀਂ ਵੜਦਾ।
ਹੂੰ ਇੱਕ ਤੁਸੀਂ ਜਿਮ ਦੇ ਵਿੱਚ ਗਾਣਾ ਨਹੀਂ ਕਹਿੰਦੇ ਅੱਜ ਤੱਕ ਕਦੀ?
ਗਾਣੇ ਨਹੀਂ ਲੱਗਦੇ, ਜੇ ਗਾਣੇ ਲੱਗਦੇ ਆ ਤੇ ਆਪਣੇ ਕੋਲ ਮੋਟੀਵੇਸ਼ਨਲ ਗਾਣੇ ਲੱਗਦੇ ਆ, ਜਿਵੇਂ ਪੁਰਾਣੇ ਆਪਣੇ ਇਤਿਹਾਸਿਕ ਗਾਣੇ ਹੁੰਦੇ ਆ ਉਹ ਵੱਜਦੇ ਆ, ਤੇ ਆਵਾਰਾ ਹੋ ਗਿਆ ਜਾਂ ਹਨੂੰਮਾਨ ਚਾਲੀਸਾ ਹੋ ਗਿਆ, ਤੇ ਜਾਂ ਬਾਣੀ ਬੁਣੀ ਲੱਗੀ ਰਹਿੰਦੀ ਆ ਆਪਣੇ ਜਿਮ 'ਚ।
ਹਾਂ, ਵਾਰਾਂ ਵਾਰ। ਹੂੰ
ਹੁਣ ਵੀ ਬਾਣੀ ਲੱਗੀ, ਆਵਾਜ਼ ਘੱਟ ਕੀਤੀ, ਤੇ ਬਸ ਆਹੀ ਖਾਸੀਅਤ ਆਪਣੇ ਜਿਮ ਦੀ।
ਹਾਂ, ਪਰ ਜਿਮ ਕਹਿੰਦੇ ਕਿ ਗਾਣਿਆਂ ਬਗੈਰ ਚੱਲਦਾ ਨਹੀਂਗਾ, ਪਰ ਇਹ ਜਿਮ ਜਿਹੜਾ ਨਾਮ ਬਾਣੀ ਦੇ ਨਾਲ।
ਇਹ ਤੇ ਆਪਣੇ ਦੇ ਮਾਲਕ ਦੀ ਕਿਰਪਾ ਹੀ ਆ, ਸਾਡਾ ਗਾਣੇ ਤੋਂ ਬਗੈਰ ਹੀ ਚੱਲੀ ਜਾਂਦਾ। ਵੇਖੋ ਸਾਹਮਣੇ ਤੁਹਾਡੇ ਰਸ਼ ਆ।
ਅਸੀਂ ਭਾਜੀ ਹੁਣਾਂ ਨੂੰ ਮਿਲੇ ਆ, ਸੋ ਬੈਕ ਕੈਮਰਾ ਵੀ ਇਹਨਾਂ ਦੇ ਨਾਲ ਗੱਲਾਂ ਕੀਤੀਆਂ ਨੇ, ਪੋਜ਼ਿਟਿਵ ਬਹੁਤ ਨੇ। ਉਸ ਤੋਂ ਬਾਅਦ ਇਹ ਵੀ ਇਹਨਾਂ ਦੇ ਬਾਰੇ ਮੈਂ ਬੜੇ ਬੱਚੇ ਦੱਸਦੇ ਸੀਗੇ ਕਿ ਅਸੀਂ ਬੈਕ ਕੈਮਰਾ ਮਿਲੇ ਆ ਕਿ ਭਾਜੀ ਜਿੱਥੋਂ ਤੱਕ ਕਿ ਅਸੀਂ ਲੇਟ ਹੋ ਜਾਂਦੇ ਹਾਂ, ਸਾਨੂੰ ਘਰ ਤੱਕ ਵੀ ਛੱਡਣ ਲਈ ਜਾਂਦੇ, ਕਿ ਬੜਾ ਮਾਣ ਮਹਿਸੂਸ ਕਰਦੇ ਨੇ ਜਿੰਨੇ ਵੀ ਕੁੜੀਆਂ ਵੀ ਹੈ ਇਹਨਾਂ ਦੇ ਨਾਲ, ਕਿ ਜਦੋਂ ਭਾਜੀ ਹੁਣੀ ਜਿੰਮ 'ਚ ਹੁੰਦੇ ਨੇ ਜਾਂ ਨਹੀਂ ਵੀ ਹੁੰਦੇ, ਪਰ ਇਹਨਾਂ ਦਾ ਡਰ ਬੜਾ ਕਾਇਮ ਹੈ। ਕਿ ਭਾਜੀ ਇਹ ਜਿੰਨੀਆਂ ਅਸੀਂ ਤੁਹਾਡੀਆਂ ਸਿਫਤਾਂ ਸੁਣੀਆਂ, ਬੰਦਾ ਆਪਣੇ ਮੂੰਹੋਂ ਕਹਿੰਦੇ ਜੋ ਮਰਜ਼ੀ ਕਹਿੰਦਾ, ਪਰ ਜਦੋਂ ਕਿਸੇ ਕੋਲ ਸਿਫਤ ਸੁਣੀਏ ਤੇ ਉਦੋਂ ਬੰਦਾ ਕਹਿੰਦੇ ਕਿ ਹਾਂ ਯਾਰ ਵਾਕਈ ਇਹ ਸਿਫਤ ਦੇ ਕਾਬਲੀਅਤ ਹੈ।
ਦੇਖੋ ਇਹ ਤੇ ਜਿਹੜੇ ਆਉਂਦੇ ਆ, ਜਿਹੜਾ ਮੈਨੂੰ ਜਾਣਦਾ ਉਹੀ ਗੱਲ ਕਰ ਸਕਦਾ ਵਾ।
ਜੀ
ਬਾਕੀ ਮਾਲਕ ਦੀ ਬਣਾਈ ਦੁਨੀਆ ਵਾ, ਆਪਣੇ ਵੱਲੋਂ ਆਪਾਂ ਕੋਸ਼ਿਸ਼ ਕਰੀਦੀ ਕਿ ਸਹੀ ਕਰਮ ਕਰੀਏ, ਠੀਕ ਹੈ, ਸਾਡੇ ਕੋਲ ਕੋਈ ਗਲਤ ਕੰਮ ਨਾ ਹੋਵੇ, ਤੇ ਜਿਹੜਾ ਬੱਚਾ ਸਾਡੇ ਕੋਲ ਆਉਂਦਾ ਉਹਨੂੰ ਵੀ ਸਹੀ ਤਰੀਕੇ ਨਾਲ ਗਾਈਡ ਕੀਤਾ ਜਾਵੇ ਕਿ ਇਸ ਤਰ੍ਹਾਂ ਤਰੀਕੇ ਨਾਲ ਰਹਿਣਾ ਚਾਹੀਦਾ ਵਾ।
ਜੀ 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 ਜੀ।
ਬਾਕੀ ਟਾਈਮ ਪੈਰ ਖੱਟਿਆ ਦੁਨੀਆ ਤੇ, ਹੋਰ ਕੀ ਲੈਣਾ।
ਨਹੀਂ ਜੀ, ਸਾਡੀ ਮੈਂ ਅਕਸਰ ਹੀ ਨਾ ਆਪਣੇ ਚੈਨਲ ਦੇ ਉੱਤੇ ਤੁਹਾਡੇ ਵਰਗੇ ਪੋਜ਼ਿਟਿਵ ਇਨਸਾਨ, ਵਧੀਆ ਇਨਸਾਨ, ਸਾਡੀ ਸਾਰੀ ਟੀਮ ਦੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਦੇ ਨਾਲ ਲੋਕਾਂ ਨੂੰ ਰੂਬਰੂ ਕਰਾਇਆ ਜਾਵੇ।
ਹਾਂਜੀ ਹਾਂਜੀ। ਠੀਕ ਹੈ, ਵਧੀਆ ਜੀ, ਬਹੁਤ ਵਧੀਆ ਜੀ।
ਜੀ।
ਤੁਹਾਡਾ ਚੈਨਲ ਬਹੁਤ ਵਧੀਆ।
ਜੀ।
ਹਾਂਜੀ।
ਅਸੀਂ ਭਾਜੀ ਹੁਣੀ ਨਾ ਦੇਸੀ ਦਵਾਈਆਂ ਦਾ ਵੀ ਕੰਮ ਕਰਦੇ ਨੇ। ਇਹਨਾਂ ਦੇ ਪਿਤਾ ਜੀ ਸੀਗੇ ਦੇਸੀ ਹਕੀਮ ਸੀਗੇ।
ਮੈਂ ਖੁਦ ਵੀ ਭਾਜੀ ਦੇ ਨਾਲ ਇੱਕ ਸੈਸ਼ਨ ਕੀਤਾ, ਵਰਕਆਊਟ ਕੀਤਾ ਇਹਨਾਂ ਦੇ ਨਾਲ, ਬਹੁਤ ਵਧੀਆ ਲੱਗਿਆ। ਚਾਹੇ ਮੇਰੇ ਕੱਪੜੇ ਜਿਮ ਵਾਲੇ ਹੈ ਨਹੀਂ ਗੇ ਨਹੀਂ, ਤੇ ਇੱਕ ਮੇਰੇ ਕੋਲ ਟੀ-ਸ਼ਰਟ ਪਈ ਸੀਗੀ, ਤੇ ਸੋ ਬਹੁਤ ਵਧੀਆ ਸੀਗਾ ਭਾਜੀ ਤੁਹਾਡਾ ਦੱਸਣਾ, ਸਮਝਾਉਣਾ, ਬਹੁਤ ਵਧੀਆ ਲੱਗਿਆ ਉਹ ਚੀਜ਼।
ਆਓ ਮੈਂ ਤੁਹਾਨੂੰ ਇੱਕ ਹੋਰ ਲੜਕੀ ਨਾਲ ਮਿਲਾਨਾ ਜਿਹੜੀ ਬਹੁਤ ਵਧੀਆ ਰੈਸਲਰ ਆ ਔਰ ਨਾਲ ਹੁਣ ਪਾਵਰ ਲਿਫਟਿੰਗ ਵੀ ਕਰ ਰਹੀ ਆ।
ਹਾਂਜੀ ਹਾਂਜੀ, ਅੱਛਾ ਜੀ, ਸਾਹਮਣੇ ਆ ਜਾਓ ਭਾਜੀ।
ਤੋ ਇਹਦਾ ਹੁਣ ਪਿੱਛੇ ਜੀ ਗੋਲਡ ਵੀ ਆਇਆ ਹੈ। ਖੁਸ਼ਪ੍ਰੀਤ ਕੌਰ ਬਹੁਤ ਵਧੀਆ ਰੈਸਲਰ ਹੈ ਔਰ ਨਾਲ ਪਾਵਰ ਲਿਫਟਿੰਗ ਵੀ ਕਰਦੀ ਹੈ ਆਪਣੇ ਕੋਲ।
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ?
ਮੈਂ 9th 'ਚ ਆਪਣੀ ਗੇਮ ਸਟਾਰਟ ਕੀਤੀ ਸੀਗੀ। ਉਸ ਤੋਂ ਬਾਅਦ 9th 'ਚ ਲੋਕਡਾਊਨ ਲੱਗ ਗਿਆ ਸੀ, ਫਿਰ ਮੈਂ 10th 'ਚ ਕੰਟੀਨਿਊ ਕੀਤੀ, ਫਿਰ ਮੈਂ amritsar 11th 'ਚ ਆਈ, ਫਿਰ ਹੁਣ ਮੈਂ ਕੰਟੀਨਿਊ ਕਰਦੀ ਪਈ ਹਾਂ ਗੇਮ।
ਜੀ
ਤੇ ਮੇਰਾ ਮਤਲਬ ਕਿ ਜਿੰਮ ਦਾ ਬੜਾ ਸ਼ੌਂਕ ਸੀਗਾ ਤੇ ਮੈਨੂੰ ਫਿਰ ਜਿੰਮ ਲਈ ਮੈਂ ਲੱਭਦੀ ਪਈ ਸੀ ਜਿੰਮ, ਮੈਨੂੰ ਕੋਈ ਮਿਲੀ ਨਹੀਂ।
ਜੀ।
ਹਜੇ ਓਪਨਿੰਗ ਹੋਈ ਸੀ ਇਸ ਜਿੰਮ ਦੀ, ਮੈਂ ਪਹਿਲੀ ਕੁੜੀ ਇਸ ਜਿੰਮ ਦੀ।
ਜੀ।
ਮਤਲਬ ਕਿ ਮੈਨੂੰ ਭਾਜੀ ਨਾਲ ਮਿਲ ਕੇ ਬੜਾ ਵਧੀਆ ਲੱਗਾ।
ਅਸੀਂ ਇਸੇ ਕਰਕੇ ਹੀ ਆਏ ਹਾਂ ਕਿਉਂਕਿ ਅਸੀਂ ਭਾਈ ਦੇ ਬਾਰੇ ਬਹੁਤ ਸੁਣਿਆ ਕਿ ਇਹ ਜਿਸ ਕਿਸੇ ਕੋ ਫੀਸ ਨਹੀਂ ਹੁੰਦੀ ਉਹਨੂੰ ਪੇ ਵੀ ਕਰਦੇ ਨੇ ਤੇ ਡਾਈਟ ਵੀ ਦਿੰਦੇ ਨੇ।
ਹਾਂਜੀ। ਹਾਂਜੀ। ਮਤਲਬ ਕਿ ਫੀਸ, ਹਾਂਜੀ, ਸਭ ਕੁਛ ਪ੍ਰੋਵਾਈਡ ਹੁੰਦਾ ਵਾ।
ਜੀ
ਮਤਲਬ ਕਿ ਫੀਸ ਮੈਨੂੰ ਮੇਰੇ ਹਿਸਾਬ ਨਾਲ 3 ਸਾਲ ਤੇ ਹੋ ਹੀ ਗਏ ਜਿੰਮ ਜਾਂਦੀ ਨੂੰ।
ਜੀ
ਅੱਜ ਤੱਕ ਇਹਨਾਂ ਨੇ ਮੈਨੂੰ ਕਦੇ ਫੀਸ ਦਾ ਨਹੀਂ ਕਿਹਾ ਹੈਗਾ ਕਿ ਫੀਸ ਦੇਵੋ ਜਾਂ ਕੁਛ ਵੀ ਇੱਦਾਂ ਨਹੀਂ ਕਦੇ।
ਜੀ।
ਮਤਲਬ ਕਿ ਇੱਕ ਜਿੰਮ 'ਚ ਸਾਨੂੰ ਫੈਮਿਲੀ ਵਾਲਾ ਹੀ ਮਾਹੌਲ ਲੱਗਦਾ ਵਾ।
ਹਾਂ,
ਜੇ ਹੋਰ ਜਿੰਮਾਂ 'ਚ ਜਾਂਦੇ ਹਾਂ, ਮਤਲਬ ਕਿ ਮੁੰਡੇ ਵਹਿੰਦੇ ਕੁੜੀਆਂ ਵੱਲ, ਬਟ ਇਸ ਜਿੰਮ 'ਚ ਕੋਈ ਇੱਦਾਂ ਦਾ ਮੁੰਡਾ ਨਹੀਂ ਹੈਗਾ, ਨਾ ਹੀ ਅੱਜ ਤੱਕ ਸਾਨੂੰ ਇੱਦਾਂ ਦੀ ਕਦੇ ਸ਼ਿਕਾਇਤ ਮਿਲੀ ਹੈਗੀ ਕਿ ਕਿਸੇ ਮੁੰਡੇ ਨੇ।
ਅਨਕੰਫਰਟੇਬਲ ਕਦੀ ਫੀਲ ਨਹੀਂ ਹੋਇਆ?
ਕਦੀ ਫੀਲ ਨਹੀਂ ਹੋਇਆ ਸਾਨੂੰ।
ਸ਼ਬਦ ਚੱਲਦੇ ਨੇ ਇੱਥੇ?
ਸ਼ਬਦ ਜਦੋਂ ਮਤਲਬ ਕਿ ਸਟਾਰਟਿੰਗ ਹੀ ਸ਼ਬਦ ਲੱਗ ਜਾਂਦੇ ਨੇ ਜਦੋਂ ਅਸੀਂ ਆਉਂਦੇ ਹਾਂ, ਤੇ ਸਾਰਾ ਦਿਨ ਹੀ ਸ਼ਬਦ ਲੱਗਦੇ ਆ।
ਹੂੰ
ਸੌਂਗ ਤੇ ਬਹੁਤ ਰੇਅਰ ਨੇ ਜਦੋਂ ਚੱਲਦੇ ਨੇ, ਅਦਰਵਾਈਜ਼ ਸ਼ਬਦ ਹੀ ਲੱਗਦੇ ਆ।
ਹੂੰ।
ਹਾਂਜੀ।
ਧੰਨਵਾਦ ਜੀ ਬਹੁਤ ਬਹੁਤ। ਅਸੀਂ ਇਹੀ ਪੁੱਛਣਾ ਸੀਗਾ ਕਿਉਂਕਿ ਸਾਨੂੰ ਕਿਸੇ ਨੇ ਦੱਸਿਆ ਸੀਗਾ ਕਿ ਇਹ ਜਿਮ ਦੇ ਵਿੱਚ ਸ਼ਬਦ ਚੱਲਦੇ ਨੇ ਤੇ ਬਾਕੀ ਇੱਕ ਹੈਗੀ ਸੀਗੀ ਕੁੜੀ, ਉਹਨਾਂ ਨੇ ਸਾਨੂੰ ਦੱਸਿਆ ਕਿ ਅਸੀਂ ਕਦੀ ਵੀ ਇਸ ਜਿਮ ਦੇ ਵਿੱਚ ਆਣ ਕੇ ਕੋਈ ਅਨਕੰਫਰਟੇਬਲ ਫੀਲ ਨਹੀਂ ਕੀਤਾ, ਸਾਨੂੰ ਭਰਾਵਾਂ ਵਾਂਗੂ ਰੱਖਦੇ ਨੇ, ਜਦੋਂ ਲੇਟ ਹੋ ਜਾਂਦੇ ਉਦੋਂ ਘਰੇ ਵੀ ਛੱਡਣ ਤੱਕ ਜਾਂਦੇ ਨੇ।
ਹਾਂਜੀ। ਹਾਂਜੀ। ਹਾਂਜੀ, ਇਹ ਤੇ ਹੈ। ਹਾਂਜੀ। ਹਾਂਜੀ। ਖੁਦ ਵੀ ਫੋਨ ਕਰਕੇ ਜਿੰਮ ਬੁਲਾਉਂਦੇ ਕਿ ਹਾਂ ਤੁਸੀਂ ਜਿੰਮ ਆਓ, ਮਤਲਬ ਕਿ ਬਹੁਤ ਮੋਟੀਵੇਟ ਕਰਦੇ ਨੇ।
ਨਾਈਸ।
ਕਦੇ ਇੱਦਾਂ ਨਹੀਂ ਹੋਇਆ, ਖੁਦ ਫੋਨ ਕਰਕੇ ਉਠਾਉਣਗੇ ਕਿ ਹਾਂ।
ਅਸੀਂ ਤਦੇ ਕਰਕੇ ਭਾਜੀ ਆਪ ਹੀ ਪੁੱਛਣਾ ਚਾਹਿਆ।
ਇਹ ਸ਼ਬਦਾਂ ਦੀ ਗੱਲ ਏਦਾਂ ਦੀ ਹੈ ਕਿ ਜਦੋਂ ਮੈਂ ਜਿਮ ਚ ਹੁੰਦਾ ਉਦੋਂ ਤੇ ਚਲੋ ਹਨੂੰਮਾਨ ਚਾਲੀਸਾ ਜਾਂ ਗੁਰਬਾਣੀ ਦੇ ਸ਼ਬਦ ਲੱਗੇ ਰਹਿੰਦੇ ਆ। ਹਾਂ, ਮੇਰੀ ਗੈਰ ਹਾਜ਼ਰੀ ਚ ਕਈ ਅੱਜ ਕੱਲ੍ਹ ਤੁਹਾਨੂੰ ਪਤਾ ਗਾਣੇ ਦਾ ਯੁੱਗ ਆ, ਤੇ ਉਹ ਗੈਰ ਹਾਜ਼ਰੀ ਵਿੱਚ ਕੋਈ ਗਾਣਾ ਇੱਕ ਅੱਧਾ ਕੋਈ ਚੱਲ ਪਵੇ ਤੇ ਉਹ ਵੱਖਰੀ ਗੱਲ।
ਜੀ। ਅੱਛਾ ਜੀ।
ਤੇ ਜ਼ਿਆਦਾਤਰ ਤੇ ਮੋਟੀਵੇਸ਼ਨਲ ਗਾਣੇ ਹੀ ਚੱਲਦੇ ਆ। ਇਹ ਦੇਖੋ ਗਾਣੇ ਆ ਨਾ ਜਿਹੜੇ punjab ਦੇ ਆਪਣੇ punjabi ਗਾਣੇ ਆ, ਉਹਨਾਂ ਵਿੱਚ ਵੀ ਕਾਫੀ ਡੀਮੋਟੀਵੇਟ ਹੋ ਜਾਂਦੇ ਲੋਕੀ।
ਠੀਕ ਹੈ, ਅਗਰੈਸਿਵਪਨ, ਗਾਣਾ ਵੀ ਕੋਈ ਚੱਜ ਦਾ ਨਹੀਂ ਆ ਰਿਹਾ। ਪਹਿਲੇ ਕੋਈ ਸਿੰਗਰ ਹੁੰਦੇ ਸੀ, ਵਧੀਆ ਗਾਣੇ ਬੋਲਦੇ ਸੀ। ਅੱਜ ਕੱਲ੍ਹ ਜਿਹੜੇ ਗਾਣੇ ਆ, ਉਹ ਗੁੰਡਾਗਰਦੀ ਵਾਲੇ ਗਾਣੇ ਆ, ਤੇ ਉਹਨਾਂ ਇੱਕ ਜਿਹੜੀ ਆਪਣਾ ਯੁਵਾ ਪੀੜ੍ਹੀ ਆ, ਉਹਦੀ ਸੋਚ ਖਰਾਬ ਹੁੰਦੀ ਆ। ਜਦ ਗਾਣਾ ਕੋਈ ਵਧੀਆ ਲੱਗੇ ਨਾ, ਜਿਹਦੇ ਨਾਲ ਸਾਨੂੰ ਥੋੜਾ ਮੋਟੀਵੇਸ਼ਨ ਆਵੇ। ਬਾਕੀ ਆਪਣੇ ਜਿਮ ਦੇ ਵਿੱਚ ਵਾਰਾਂ ਚੱਲਦੀਆਂ ਤੇ ਗਾਣਾ ਤੇ ਕੋਈ ਚੱਲਦਾ ਹੀ ਨਹੀਂ ਆ, ਵਾਰਾਂ ਚੱਲਦੀਆਂ ਤੇ ਨਾਲ ਹਨੂੰਮਾਨ ਚਾਲੀਸਾ ਚੱਲਦਾ।
ਠੀਕ ਹੈ ਜੀ, ਬਹੁਤ ਵਧੀਆ। ਇੱਕ ਤੁਹਾਡੀ ਇਹ ਵੀ
ਇੱਕ ਆ ਸਟੂਡੈਂਟ ਹੈ ਆਪਣੀ ਕੋਮਲਪ੍ਰੀਤ।
ਜੀ।
ਇਹ ਤੇ ਵਿਚਾਰੀ ਹਲੇ ਨਵੀਂ ਆਈ ਆ, ਕਰਦੀ ਪਈ ਆ, ਪਰ ਕਰੇਗੀ ਕੁਛ, ਇਹ 'ਚ ਵੀ ਜਨੂਨ ਬਹੁਤ ਆ, ਇਹ ਵੀ ਕਰ ਸਕਦੀ ਹੈ।
ਇਹਦਾ ਮਾਈਕ ਦੇ ਦਿਓ।
ਅੱਗੇ ਜਿਹੜੇ ਕੰਪੀਟੀਸ਼ਨ ਆਣੇ ਆ, ਕੰਪੀਟੀਸ਼ਨ ਵਿੱਚ ਇਹਨੇ ਪਾਰਟਿਸਿਪੇਟ ਕਰਨਾ।
ਹਾਂ।
ਆਜੋ, ਇੱਧਰ ਆਜੋ।
ਅੱਗੇ, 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 ਅੱਗੇ ਆਓ। ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਤੇ ਕਦੋਂ ਤੋਂ ਤੁਸੀਂ ਇਸ ਜਿਮ ਦੇ ਵਿੱਚ?
ਹਾਂਜੀ, ਮੈਨੂੰ 3 ਮਹੀਨੇ ਹੋ ਗਏ ਨੇ ਆਈ ਨੂੰ।
ਜੀ।
ਮੈਂ ਫੋਰਨਰ ਹਾਂ, ਬਾਹਰ ਕੰਮ ਕਰਕੇ ਉਸ ਤੋਂ ਬਾਅਦ ਮੈਂ amritsar ਆਈ ਸੀ, ਕੋਈ ਜੌਬ ਦੇਖਦੀ ਪਈ ਸੀ। ਉਸ ਤੋਂ ਬਾਅਦ ਵਿੱਚ ਮੈਂ ਜਿਮ ਜੁਆਇਨ ਕਰਨ ਬਾਰੇ ਸੋਚਿਆ। ਪਹਿਲਾਂ ਆਪਾਂ ਇੱਕ ਹੋਰ ਜਿਮ ਦੇਖ ਕੇ ਆਏ ਸੀ, ਪਰ ਉੱਥੇ ਬਹੁਤ ਕਰਾਊਡ ਸੀ। ਫਿਰ ਆਪਾਂ ਇਹ ਵਾਲਾ ਜਿਮ ਦੇਖਿਆ, ਮੇਰੀ ਫਰੈਂਡ ਉਹ ਪੁਰਾਣੀ ਹੈ ਇੱਥੇ, ਉਹਨਾਂ ਨੇ ਮੈਨੂੰ ਰੈਕਮੈਂਡ ਕਰਿਆ ਕਿ ਭਾਜੀ ਦੀ ਜਿਮ ਬਹੁਤ ਵਧੀਆ ਹੈਗੀ ਆ।
ਜੀ।
ਫਿਰ ਆਪਾਂ ਇੱਥੇ ਆਏ। ਉਸ ਤੋਂ ਬਾਅਦ ਭਾਜੀ ਦਾ ਨੇਚਰ ਬਹੁਤ ਵਧੀਆ ਲੱਗਾ। ਆਪਾਂ ਕੁਝ ਦਿਨ ਜਿਮ ਜੁਆਇਨ ਕਰਿਆ। ਮੈਂ ਫਰਸਟ ਮੰਥ ਫੀਸ ਦਿੱਤੀ ਹੋਈ ਆਪਣੇ ਵੱਲੋਂ ਦਿੱਤੀ ਸੀ, ਇਹਨਾਂ ਮੰਗੀ ਨਹੀਂ ਸੀ ਮੇਰੇ ਕੋਲੋਂ। ਔਰ ਮੈਨੂੰ ਹੁਣ 3 ਮਹੀਨੇ ਹੋ ਗਏ ਨੇ, ਬਟ ਮੈਂ ਹਜੇ ਵੀ ਫੀਸ ਪੇ ਕੀਤੀ ਨਹੀਂ ਆ, ਨਾ ਹੀ ਉਹ ਬੋਲਦੇ ਨੇ, ਕਿਉਂਕਿ ਉਹ ਕਹਿੰਦੇ ਕਿ ਬਸ ਆਪਣਾ ਜਿਮ ਆਓ। ਬੜਾ ਆਪਾਂ ਵਾਈਬ ਜਿਮ ਵਾਲੀ ਆ, ਬਟ ਫੀਲ ਜਿਹੜਾ ਹੋਮਲੀ ਫੀਲ ਹੁੰਦਾ ਕਿ ਆਪਾਂ ਆਪਣੇ ਪਰਿਵਾਰ ਵਿੱਚ ਬਹੁਤ ਸੇਫ ਰਹਿ ਰਹੇ ਹਾਂ। ਸਭ ਤੋਂ ਵਧੀਆ ਇਹ ਹੁੰਦਾ, ਕਿਉਂਕਿ ਆਪਾਂ ਕਿਸੇ ਹੋਰ ਜਿਮ ਵਿੱਚ ਜਾਂਦੇ ਵਾਂ, ਹੈ ਨਾ, ਉੱਥੇ ਬਹੁਤ ਕਰਾਊਡ ਹੁੰਦਾ, ਬॉयਜ਼ ਹੁੰਦੇ ਨੇ, ਫਿਰ ਤੁਹਾਨੂੰ ਪਤਾ ਟੀਜ਼ਿੰਗ ਚੱਲਦੀ ਹੈ, ਹਨਾ। ਇੱਥੇ ਕੁਝ ਵੀ ਨਹੀਂ ਹੈ ਐਵੇਂ ਦਾ, ਕਿਉਂਕਿ ਆਪਾਂ ਪਹਿਲੀ ਗੱਲ ਭਾਜੀ ਆਪਾਂ ਨੂੰ ਉਹ ਟਾਈਮ ਦੱਸਦੇ ਨੇ ਕਿ ਹਾਂ, ਤੁਸੀਂ ਆਹ ਵਾਲੇ ਟਾਈਮ ਆ ਜਾਓ, ਕਰਾਊਡ ਨਹੀਂ ਹੁੰਦਾ ਇੱਥੇ। ਉਸ ਤੋਂ ਬਾਅਦ ਰਸ਼ ਹੋ ਜਾਏਗਾ, ਤੇ ਆਪਾਂ ਉਹੀ ਟਾਈਮ ਵਿੱਚ ਆ ਜਾਂਦੇ ਆ, ਮਾਰਨਿੰਗ ਟਾਈਮ ਹੋਵੇ, ਈਵਨਿੰਗ ਹੋਵੇ, ਆਪਣੇ ਲਈ ਉਹ ਵਧੀਆ ਰਹਿੰਦਾ। ਉਹ ਦੱਸ ਦਿੰਦੇ ਆ, ਆਪਾਂ ਫਿਰ ਆਨੇ ਵਾ। ਪਹਿਲੀ ਗੱਲ ਆਪਾਂ ਲੇਟ ਆਉਂਦੇ ਹੀ ਨਹੀਂ ਆ, ਬਟ ਜੇ ਆਈਏ ਵੀ ਤਾਂ ਇਹਨਾਂ ਨੂੰ ਪੂਰੀ ਹੁੰਦੀ ਕੋਸ਼ਿਸ਼ ਹੁੰਦੀ ਕਿ ਆਪਾਂ ਸੇਫ ਰਹੀਏ।
ਮੈਂ ਹਰ ਕਿਸੇ ਕੋਲ ਪੁੱਛਿਆ ਕਿ ਇਹਨਾਂ ਦਾ ਸੁਭਾਅ ਕਿਵੇਂ ਆ, ਕਿਉਂਕਿ ਮੈਨੂੰ ਸੁਣਨ ਲਈ ਬਹੁਤ ਮਿਲਿਆ ਸੀ।
ਹਾਂਜੀ, ਆਪਾਂ ਨੂੰ ਤਾਂ ਵੱਡੇ ਭਰਾ ਵਾਂਗ ਲੱਗਦੇ ਨੇ ਭਾਜੀ, ਬਹੁਤ ਵਧੀਆ ਲੱਗਦਾ ਇਹਦੇ ਨਾਲ, ਹੈ ਨਾ।
ਮੈਨੂੰ ਕਿਸੇ ਨੇ ਤਾਰੀਫ ਕੀਤੀ ਕਿ amritsar ਸਾਹਿਬ ਦੇ ਵਿੱਚ ਇਕੱਲਾ ਹੀ ਇੱਕ ਜਿਮ ਹੋਊਗਾ ਇਹੋ ਜਿਹਾ ਜਿੱਥੇ ਜਿਮ ਦੇ ਓਨਰ ਜਿਹੜੇ ਨੇ ਘਰੋਂ ਆਵਾਜ਼ਾਂ ਮਾਰ ਮਾਰ ਕੇ ਲਿਆਉਂਦੇ ਨੇ ਕਿ ਮੇਰੀ ਜਿਮ ਦੇ ਵਿੱਚ ਆਓ, ਜੇ ਕਿਸੇ ਵੀ ਚੀਜ਼ ਦੀ ਜ਼ਰੂਰਤ ਆ ਤਾਂ ਮੈਂ ਪ੍ਰੋਵਾਈਡ ਕਰਦਾ।
ਹਾਂਜੀ, ਸਹੀ ਗੱਲ ਹੈ। ਹਾਂਜੀ। ਬਿਲਕੁਲ, ਬਿਲਕੁਲ, ਫੋਨ ਆਉਂਦੇ। ਸਹੀ ਗੱਲ ਹੈ, ਸਹੀ ਗੱਲ ਹੈ। ਇਹ ਬਿਲਕੁਲ, ਮਤਲਬ ਇਹਦੇ ਵਿੱਚ ਕੋਈ ਝੂਠ ਵਾਲੀ ਗੱਲ ਨਹੀਂ ਹੈ।
ਕਿਤੇ ਫੰਡਿੰਗ ਤਾਂ ਨਹੀਂ ਆਉਂਦੀ ਭਾਜੀ?
ਫੰਡਿੰਗ ਮਹਾਰਾਜ ਆਉਂਦੀ ਹੈ ਆਪਾਂ ਨੂੰ, ਪਰਮਾਤਮਾ ਵੱਲੋਂ ਫੰਡਿੰਗ ਕਾਫੀ ਆਉਂਦੀ ਹੈ।
ਜੀ।
ਪਰਮਾਤਮਾ ਦਾ ਪੂਰਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਆ।
ਜੀ।
ਤੇ ਦੇਖੋ, ਇੱਕ ਸੋਚ ਚੰਗੀ ਰੱਖਦੇ ਆ ਨਾ ਜਦੋਂ ਆਪਾਂ, ਤੇ ਪਰਮਾਤਮਾ ਦਾ ਆਸ਼ੀਰਵਾਦ ਤੇ ਮਿਲਦਾ ਹੀ ਆ। ਬਾਕੀ ਜਿਹੜੀ ਰਹਿ ਗਈ ਜਿਮ ਵਾਲੀ ਫੀਸ ਦੀ ਗੱਲ, ਜਾਂ ਆਪਾਂ ਕਿਸੇ ਨੂੰ ਖਿੱਚ ਕੇ ਲਿਆਉਂਦੇ ਆ, ਦੇਖੀ ਤਾਂ ਪਹਿਲੇ ਦੇਖੋ, ਹੀਰੇ ਦੀ ਪਹਿਚਾਣ ਜਿਹੜੀ ਜੋਹਰੀ ਨੂੰ ਹੁੰਦੀ ਹੈ।
ਜੀ।
ਮੇਰਾ 2006 ਤੋਂ ਮੈਂ ਜਿਮ ਚਲਾ ਰਿਹਾ। ਪਹਿਲੇ ਮੇਰਾ ਜਿਮ ਸਾਹਮਣੇ ਡੇਲੀ ਨੀਡ ਦੇ ਬਾਹਰ ਸੀਗਾ।
ਜੀ।
ਹਨਾ, ਤੇ ਇੱਥੇ ਮੈਨੂੰ 3-4 ਸਾਲ ਹੀ ਹੋਏ ਆਏ ਨੂੰ, ਤੇ ਵੇਖ ਕੇ ਪਤਾ ਲੱਗ ਜਾਂਦਾ ਕਿ ਆਹ ਲੜਕਾ ਜਾਂ ਲੜਕੀ ਕੋਈ ਗੇਮ ਕਰ ਸਕਦੀ ਹੈ।
ਤੇ ਫਿਰ ਉਹਨੂੰ ਥੋੜਾ ਮੋਟੀਵੇਸ਼ਨ ਚਾਹੀਦੀ ਹੁੰਦੀ ਆ, ਸਪੋਰਟ ਚਾਹੀਦੀ ਹੁੰਦੀ ਕੋਚ ਦੀ, ਤੇ ਕੋਚ ਤੇ ਮਤਲਬ ਸਪੋਰਟ ਹੀ ਦੇ ਸਕਦਾ। ਤੇ ਬਾਕੀ ਕਿਸੇ ਵੀ ਗੱਲੋਂ ਪੁੱਛ ਲਈਦਾ। ਦੇਖੋ, ਕੁੜੀਆਂ ਆਉਂਦੀਆਂ, ਆਪਣਾ ਘਰ-ਬਾਰ ਛੱਡ ਕੇ ਆਉਂਦੀਆਂ, ਉਹਨਾਂ ਨੇ ਆਪਣੇ ਪੀਜੀ ਦਾ ਖਰਚਾ ਕਰਨਾ ਹੁੰਦਾ, ਫਿਰ ਆਪਣਾ ਖਰਚਾ, ਪੈਸੇ ਉਹਨਾਂ ਕੋਲ ਓਨੇ ਕੁ ਹੁੰਦੇ ਆ। ਆਪਣੇ ਕਿੰਨੀਆਂ ਕੁ ਸਰਕਾਰੀਆਂ ਨੌਕਰੀਆਂ ਕੋਈ ਕਰ ਰਿਹਾ? ਦੇਖੋ, ਕਈ ਤੇ ਲੜਕੀਆਂ ਆਉਂਦੀਆਂ, ਉਹ ਫੀਸ ਪੇ ਕਰਦੇ ਆ, ਕਈ ਜਿਹੜੇ ਨਹੀਂ ਕਰ ਸਕਦੇ। ਆਪਾਂ ਨੂੰ ਕੋਈ ਐ ਨਹੀਂ ਕਿ ਤੁਸੀਂ ਕਰੋ, ਲੜਕੀ ਹੋਵੇ ਚਾਹੇ ਲੜਕਾ ਹੋਵੇ, ਮਜਬੂਰ ਨਹੀਂ ਕਿਸੇ ਨੂੰ ਕਰੀਦਾ, ਦੇਣ ਵਾਲੇ ਆਪੇ ਦੇ ਦਿੰਦੇ ਆ।
ਠੀਕ ਹੈ।
ਇਹ ਸਾਡਾ ਜਿਹੜਾ ਜਿਮ ਆ, ਪਰਮਾਤਮਾ ਦੇ ਆਸਰੇ ਚੱਲ ਰਿਹਾ ਤੇ ਬਾਕੀ ਬਹੁਤ ਵਧੀਆ ਰਿਸਪੌਂਸ ਮਿਲਦਾ ਵਾ। ਜਦੋਂ ਬੱਚੇ ਖੇਡ ਕੇ ਆਉਂਦੇ ਆ, ਬੜਾ ਗਰਵ ਮਹਿਸੂਸ ਹੁੰਦਾ ਵਾ। ਹੁਣ ਪਿੱਛੇ ਕੰਪਨੀ ਖੇਡਾਂ ਵਤਨ punjab ਦੀਆਂ, ਗੋਲਡ ਆਏ, ਆਪਣੇ ਜਿਮ ਦੇ ਬੱਚੇ ਖੇਡ ਕੇ ਆਏ, ਕੁੜੀਆਂ ਵੀ ਮੁੰਡੇ ਵੀ ਖੇਡ ਕੇ ਆਏ ਆ, ਬੜਾ ਮਹਿਸੂਸ ਹੁੰਦਾ ਵਾ ਤੇ ਆਪਾਂ ਨੂੰ ਉਹੀ ਚੀਜ਼ ਦਾ ਬਸ ਖੁਸ਼ੀ ਮਿਲਦੀ ਹੈ।
ਚਲੋ, ਪਰਮਾਤਮਾ ਮਿਹਰ ਕਰੇ।
ਹਾਂਜੀ।
ਤੇ ਆਪਣੇ ਜਿਮ ਦਾ ਤੁਸੀਂ ਐਡਰੈਸ ਬੋਲ ਦਿਓ।
ਖਾਲਸਾ ਕਾਲਜ ਦੇ ਬਿਲਕੁਲ ਸਾਹਮਣੇ ਇੱਕ ਹੈ ਅਪੈਕਸ ਸਕੂਲ, ਨਾਟਸ਼ਾਲਾ ਦਾ ਨਾਮ ਸੁਣਿਆ ਹੋਏਗਾ।
ਹਾਂਜੀ ਹਾਂਜੀ
ਹਾਂਜੀ, ਉੱਥੇ ਕਾਫੀ ਐਕਟਰ ਉੱਥੋਂ ਨਿਕਲੇ ਆ। ਨਾਟਸ਼ਾਲਾ ਦੇ ਨਾਲ ਹੀ ਗਲੀ ਜਾਂਦੀ ਹੈ ਮੋਹਨੀ ਪਾਰਕ, ਨਿਊ ਮੋਹਨੀ ਪਾਰਕ।
ਜੀ।
ਇੱਥੇ ਸਮੋਸੇ ਬੜੇ ਮਸ਼ਹੂਰ ਆ, 10 ਦੇ 4 ਸਮੋਸੇ ਮਿਲਦੇ ਆ, <laughs> ਕਾਫੀ ਮਸ਼ਹੂਰ ਆ। ਪਰ royal hunk gym ਆਪਣੇ ਜਿਮ ਦਾ ਨਾਮ ਆ, royal hunk gym.
ਹਾਂਜੀ। ਤੇ ਨਾਲ
ਜਿਮ ਤੇ ਹੈਗਾ ਹੀ, ਨਾਲ ਸਪੋਰਟਸ ਕਲੱਬ ਵੀ ਆ। ਇੱਥੇ ਜੁੱਡੋ ਵਾਲੇ ਲੜਕੇ ਵੀ ਆਉਂਦੇ ਆਪਣੇ ਕੋਲ, ਬਾਕਸਿੰਗ ਕਰਾਈ ਜਾਂਦੀ ਆ, ਉਹ ਸਾਹਮਣੇ ਗਲਵਜ਼ ਪਏ ਆ, ਆਪਣੇ ਬਾਕਸਿੰਗ ਦੇ ਕੋਚ ਆਉਂਦੇ ਆ। ਮੈਂ ਪਾਵਰ ਲਿਫਟਿੰਗ ਕਰਾਉਣਾ, ਇੱਕ ਆਪਣੇ ਸਾਰੇ ਹੈਗੇ ਆ, ਉਹ ਮਾਰਸ਼ਲ ਆਰਟ ਕਰਾਉਂਦੇ ਆ।
ਠੀਕ ਹੈ ਜੀ।
ਹਾਂ, ਕਈ ਲੜਕੀਆਂ ਮਾਰਸ਼ਲ ਆਰਟ ਵੀ ਕਰਦੀਆਂ ਇੱਥੇ, ਤੇ ਜ਼ਿਆਦਾਤਰ ਆਪਣੇ ਜਿਮ 'ਚ ਸਪੋਰਟਸ ਹੀ ਆਉਂਦੇ ਆ ਤੇ ਸਪੋਰਟਸ ਟਾਈਪ ਹੀ ਜਿਮ ਆ।
ਤੁਸੀਂ ਦੇਸੀ ਦਵਾਈਆਂ ਦਾ ਵੀ ਨਾਲ ਆਯੁਰਵੈਦਿਕ ਦਵਾਈਆਂ ਦਾ ਵੀ ਕੰਮ?
ਹਾਂ, ਮੇਰੇ ਫਾਦਰ ਸਾਹਿਬ ਜਿਹੜੇ ਸੀ ਉਹ ਹਕੀਮ ਸੀਗੇ, ਉਹਨਾਂ ਕੋਲ ਥੋੜੇ ਬਹੁਤੇ ਜੋ ਗੁਣ ਸਿੱਖੇ ਆ ਤੇ ਉਹ ਅੱਗੋਂ ਬੱਚਿਆਂ ਨੂੰ ਦੱਸੀਦਾ, ਤੇ ਉਹ ਫਿਰ ਮਾੜਾ ਮੋਟਾ ਜਿਵੇਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਕਈਆਂ ਨੂੰ ਸਾਈਡ ਇਫੈਕਟ, ਕਈਆਂ ਦੇ ਪੇਟ ਵਿੱਚ ਪ੍ਰੋਬਲਮ, ਕਈ ਉਹ ਜੋ ਵੀ ਆਪਾਂ ਨੂੰ ਨੌਲੇਜ ਆ ਉਹਨਾਂ ਨੂੰ ਸਹੀ ਤਰੀਕੇ ਨਾਲ ਗਾਈਡ ਕਰਕੇ ਤੇ ਉਹਨਾਂ ਨੂੰ ਠੀਕ ਕਰ ਦਿੱਤਾ ਘਰੇਲੂ ਨੁਕਤਿਆਂ ਦੇ ਨਾਲ।
ਜੀ। ਜੇ ਕਿਸੇ ਨੂੰ ਵੀ ਆਯੁਰਵੈਦਿਕ ਦਵਾਈਆਂ ਦੀ ਜ਼ਰੂਰਤ ਆ ਤੇ ਉਹ ਭਾਜੀ ਉਹਨਾਂ ਦੇ ਨਾਲ ਸੰਪਰਕ ਕਰ ਸਕਦਾ।
ਹਾਂਜੀ,
ਤੁਸੀਂ ਪਲੀਜ਼ ਇੱਕ ਵਾਰੀ ਆਪਣਾ ਨੰਬਰ ਸ਼ੇਅਰ ਕਰ ਦਿਓ।
ਹਾਂਜੀ, 9988117475।
ਕੀ ਮੈਸੇਜ ਦੇਣਾ ਚਾਹੁੰਦੇ ਹੋ? ਲਾਸਟ ਆਫ the question, ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤੇ ਮੈਂ ਇਹੀ ਦੇਣਾ ਚਾਹਾਂਗਾ ਸਾਰੀ ਜਨਤਾ ਨੂੰ, ਬਾਕੀ ਕੰਮ ਬਾਅਦ ਚੋਂ, ਪਹਿਲਾਂ ਸਿਹਤ ਜ਼ਰੂਰੀ ਆ। ਜਦੋਂ ਸਾਡੀ ਸਿਹਤ ਸਹੀ ਆ ਤੇ ਆਪਾਂ ਪੈਸਾ ਵੀ ਕਮਾ ਸਕਦੇ ਆ ਚੰਗਾ।
ਜੀ।
ਤੇ ਦੇਖੋ ਜੀ, ਪਹਿਲੀ ਗੱਲ ਇੱਕ ਚੰਗਾ ਵਿਚਾਰ ਤੇ ਚੰਗਾ ਆਹਾਰ। ਜਦੋਂ ਆਪਾਂ ਖਾਣਾ ਸ਼ੁਰੂ ਕਰ ਦਾਂਗੇ ਜਾਂ ਚੰਗੇ ਵਿਚਾਰ ਸੋਚਣੇ ਸ਼ੁਰੂ ਕਰ ਦਾਂਗੇ, ਸਾਡੀ ਜ਼ਿੰਦਗੀ ਵਿੱਚ ਬਦਲਾਅ ਆਏਗਾ।
ਜੀ।
ਆਪਣੇ ਬੱਚਿਆਂ ਨੂੰ ਸਪੋਰਟਸ ਦੇ ਨਾਲ ਜੋੜੀਏ, punjab ਨੂੰ ਸਪੋਰਟਸ ਦੇ ਵਿੱਚ ਨੰਬਰ 1 ਲੈ ਕੇ ਆਈਏ। ਦੇਖੋ, ਕਿਸੇ ਟਾਈਮ ਦੇ ਉੱਪਰ ਆਪਣਾ punjab ਸਪੋਰਟਸ ਦੇ ਵਿੱਚੋਂ ਇੱਕ ਨੰਬਰ ਤੇ ਹੁੰਦਾ ਹੈ।
ਜੀ।
ਹੁਣ ਸਭ ਤੋਂ ਅੱਗੇ ਚੱਲ ਰਿਹਾ ਹਰਿਆਣਾ। ਹਰਿਆਣੇ ਦੀਆਂ ਸਰਕਾਰਾਂ ਸਪੋਰਟਸ ਨੂੰ ਪੂਰਾ ਮਤਲਬ ਕਿ ਸਪੋਰਟ ਕਰਦੀਆਂ, ਤੇ ਹੁਣ ਆਪਣਾ ਜਿਹੜਾ punjab ਆ ਉਹ ਪਿੱਛੇ ਜਾਈ ਜਾ ਰਿਹਾ। ਕੋਈ ਹੈ ਨਹੀਂ, ਕੋਈ ਸਰਕਾਰਾਂ ਵੱਲੋਂ ਵੀ ਕੋਈ ਇੰਨੀ ਖਾਸ ਸਹੂਲਤ ਨਹੀਂ ਆ ਕਿ ਇਹਨਾਂ ਨੂੰ ਨੌਕਰੀ ਵਗੈਰਾ ਦਿੱਤੀ ਜਾਵੇ। ਜੇ ਸਰਕਾਰ ਵੱਲੋਂ ਕੋਈ ਸਹੂਲਤ ਮਿਲੇ ਬੱਚੇ ਨੂੰ ਤਾਂ ਉਹ ਸਪੋਰਟਸ ਆਪਣੇ punjab ਦੇ ਵਿੱਚ ਵਧੀਆ ਸਪੋਰਟਸ ਨਿਕਲ ਸਕਦੇ।
ਜੀ।
ਹਾਂ, ਬੱਚਿਆਂ ਨੂੰ ਆਪਣੇ ਸਪੋਰਟਸ ਨਾਲ ਜੋੜੋ। ਬਾਕੀ ਜਿੱਥੇ ਸਾਡੀ ਲੋੜ ਆ, ਬੱਚੇ ਜਿਹੜਾ ਗੇਮ ਕਰਨਾ ਚਾਹੁੰਦੇ ਆ, ਉਹਨਾਂ ਕੋ ਜਿਮ ਦੀ ਕੋਈ ਫੀਸ ਨਹੀਂ ਲਿੱਤੀ ਜਾਊਗੀ ਤੇ ਉਹਨਾਂ ਵਾਸਤੇ ਫ੍ਰੀ ਹੈ ਜੀ।
ਸੋ ਇਹ ਸੀਗੇ ਜੀ ਹਰਪ੍ਰੀਤ ਸਿੰਘ ਹੈਪੀ, ਜਿਨ੍ਹਾਂ ਦੇ ਨਾਲ ਅੱਜ ਤੁਹਾਨੂੰ ਰੂਬਰੂ ਕਰਵਾਇਆ। ਸੋ ਸਾਡੇ ਚੈਨਲ leading punjab ਦੀ ਹਮੇਸ਼ਾ ਤੋਂ ਕੋਸ਼ਿਸ਼ ਹੁੰਦੀ ਹੈ ਕਿ ਇੱਕ ਚੰਗੇ ਪਰਸਨ ਨੂੰ ਤੁਹਾਡੇ ਨਾਲ ਰੂਬਰੂ ਕਰਾਇਆ ਜਾਵੇ, ਪੋਜ਼ਿਟਿਵ ਬੰਦੇ ਨੂੰ ਤੁਹਾਡੇ ਨਾਲ ਮਿਲਾਇਆ ਜਾਵੇ। ਇਸ ਪ੍ਰੋਗਰਾਮ ਦੇ ਸੁਝਾਅ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।